ਆ ਲਾਉਣਾ ਪਹਿਲਾਂ।
ਆਹ ਸਕੂਟਰ ਹੈ ਨਾ ਜਿਹੜੇ, ਇਹ ਦੇਣੇ ਆ ਇਨਾਮ ਦੇ ਵਿੱਚ। ਇਹ ਸਕੂਟਰ ਇਨਾਮ 'ਚ ਤੇ ਆਹ ਬੋਲਟ ਹੈ ਜਿਹੜਾ, ਇਹ ਵੀ ਇਨਾਮ ਦੇ ਵਿੱਚ ਦੇਣਾ ਹੈ। ਤੇ ਫਿਰ ਹੁਣ ਤੁਹਾਨੂੰ ਇਹ ਕਿਹਨੂੰ ਕਿਹਨੂੰ ਇਨਾਮ 'ਚ ਤੇ ਕਿਹਨੂੰ ਕਾਹਦੇ ਲਈ ਤਿਆਰ ਕੀਤੇ ਗਏ ਨੇ ਇਹ ਇਹ ਤੁਹਾਨੂੰ ਦੱਸਾਂਗੇ ਵੀਡੀਓ ਦੇ ਵਿੱਚ। ਤੇ ਵੀਡੀਓ ਲੱਗਿਆ ਅਸੀਂ ਸ਼ੁਰੂ ਕਰਨਾ।
ਲੱਗਿਆ ਪਤਾ ਵੀ ਚੁਤਾਲੀ ਟੀਮਾਂ ਦੀ ਗੱਲ ਕਰਕੇ ਅਠਾਸੀ ਆ ਗਈਆਂ, ਇਹਨੂੰ ਤਰੇਲੀਆਂ ਲੱਗ ਗਈਆਂ ਹੁਣ। ਬਾਈ ਕੰਮ ਹੁਣ ਤੈਨੂੰ ਕਰ ਲਿਆ, ਹੁਣ ਤੈਨੂੰ ਕਰਾਉਣਾ ਪੈਣਾ ਸਮਾਨ ਸਾਰਾ ਹੀ।
ਹਾਂ, ਨਹੀਂ ਨਹੀਂ, ਕੋਈ ਨਹੀਂ ਨਹੀਂ ਕੋਈ ਨਹੀਂ, ਕੋਈ ਨਹੀਂ, ਜਿਹੜਾ ਕੰਮ ਕਰਨਾ ਕਰਨਾ ਹੀ ਹੈ।
ਹੈ ਇਹਦੀਆਂ ਮੱਠੀਆਂ ਬਣਾਉਣੀਆਂ ਮਟਰੀ।
ਮਟਰੀ ਮਟਰੀ।
ਅੱਛਾ ਅੱਛਾ, ਚਾਹ ਦੇ ਨਾਲ ਜਦੋਂ ਸਰਵ ਕਰਨ ਵਾਲੇ ਜਿਹਨੂੰ ਉਹ ਕਟਰ ਕਹਿ ਦਿੰਦੇ ਹੁੰਦੇ, ਕਟਰ ਕਟਰ। ਹੋਰ ਹੋਰ ਕਿਆ ਕਿਆ ਕਿਹਾ ਇਹਨੇ ਬਣਾਉਣ ਨੂੰ ਤੈਨੂੰ? ਸਾਨੂੰ ਦੱਸ ਦੇ, ਸਾਨੂੰ ਤਾਂ ਦੱਸਦਾ ਨਹੀਂ, ਕਹਿੰਦਾ ਖਾਣ ਪਰੇ ਦੱਸੂਗਾ ਕਹਿੰਦਾ।
ਕੋਈ ਨਹੀਂ, ਕੋਈ ਨੀ, ਦੱਸ ਦਾਂਗੇ,
ਹੈ ਉਹ ਸਭ ਇਹ ਵੀ ਨਹੀਂ ਦੱਸਦਾ, ਤਾਂ ਪੱਕਾ ਕਰਿਆ ਹੋਇਆ ਇਹਨੂੰ ਪੱਕਾ।
ਦੱਸ ਦਾਂਗੇ।
ਹਾਂ, ਨਹੀਂ ਮੇਰੇ ਵਰਗਾ ਦੋ ਦਿਨ ਰੋਟੀ ਪਹਿਲਾਂ ਛੱਡ ਦਿੰਦਾ ਵੀ ਉੱਥੇ ਹੀ ਖਾਵਾਂਗੇ ਜਾ ਕੇ, ਹਲਵਾਈ ਨੇ ਬਣਾਉਣੀ ਹੈ।
ਹੋ ਗਈਆਂ ਤੁਹਾਡੀਆਂ ਹੁਣ ਤੱਕ। ਇੱਕ ਤਾਂ ਕ੍ਰਿਕਟ ਹੋ ਗਈ ਜੀ, ਇੱਕ ਬਜ਼ੁਰਗਾਂ ਦੀਆਂ ਦੌੜਾਂ ਹੋ ਗਈਆਂ, ਇੱਕ ਰੱਸਾ ਖੱਸੀ ਹੋ ਗਈ, ਇੱਕ ਚੌਥੀ ਹੋ ਗਈਆਂ ਕੁੜੀਆਂ ਦੀਆਂ ਦੌੜੀਆਂ।
ਹਾਂਜੀ। ਇੱਕ ਲੰਬ ਇੱਕ ਲੰਬੀ ਛਾਲ ਹੋ ਗਈ ਜੀ।
ਇਹ
ਲੌਂਗ ਜੰਪ ਤੇ ਲੰਬੀ ਛਾਲ ਵੀ ਰੱਖੀ ਆਪਾਂ।
ਲੌਂਗ ਜੰਪ, ਲੰਬੀ ਛਾਲ ਮੈਂ ਸਮਝ ਗਿਆ।
ਹਾਂਜੀ।
ਤੇ ਇਹ ਲੇਡੀਜ਼ ਦੀਆਂ ਕਿ
ਨਹੀਂ, ਲੇਡੀਜ਼ ਵੀ ਜੈਂਟਸ ਵੀ ਹੈ ਜੀ, ਦੋਨੋਂ।
ਦੋਨਾਂ ਦਾ ਅਲੱਗ-ਅਲੱਗ ਆ? ਦੋਨਾਂ ਨੂੰ ਵੀ ਇਨਾਮ ਅਲੱਗ-ਅਲੱਗ ਮਿਲਣਗੇ।
ਦੋਨਾਂ ਦੋਨੋਂ ਅਲੱਗ ਅਲੱਗ ਨਾਮ ਆ ਜੀ।
ਇਹ ਸਪੈਸ਼ਲ ਇਨਾਮ ਇਹਨਾਂ ਤੋਂ ਇਲਾਵਾ ਖੜ ਜਾਓ, ਚਲੋ ਮੈਂ ਫੇਰ ਉੱਥੇ ਹੀ ਆਉਂਦਾ ਮੁੜ ਕੇ ਗੱਲ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਪ੍ਰਮਾਤਮਾ ਅੱਗੇ ਅਰਦਾਸ ਹੈ ਕਿ ਤੁਸੀਂ ਹਮੇਸ਼ਾ ਖੁਸ਼ ਰਹੋ, ਤੰਦਰੁਸਤ ਰਹੋ ਅਤੇ ਚੜ੍ਹਦੀਆਂ ਕਲਾਂ ਦੇ ਵਿੱਚ ਰਹੋ ਜੀ। ਅੱਜ ਆਪਾਂ ਤੁਹਾਨੂੰ ਇੱਕ ਨਗਰ ਦੇ ਵਿੱਚ ਲੈ ਕੇ ਆਏ ਹਾਂ ਜੀ, ਬਿਲਕੁਲ ਸਾਡੇ ਪਿੰਡ ਤੋਂ ਚਾਰ ਕੁ ਕਿਲੋਮੀਟਰ ਦੂਰ ਪਿੰਡ ਪੈਂਦਾ ਜੀ ਫਰੀਦ। ਤੇ ਮੈਨੂੰ ਪਿੱਛੇ ਜੇ ਇੱਕ ਪਾਕਿਸਤਾਨ ਤੋਂ ਵੀ ਫੋਨ ਆਇਆ ਸੀ ਵੀ ਫਰੀਦ ਦੇ ਵਿੱਚ ਪਹਿਲਾਂ ਇੱਥੇ ਕੋਈ ਰਹਿੰਦੇ ਹੁੰਦੇ ਸੀ ਜਿਹੜੇ ਮੇਰੇ ਤੋਂ ਕੋਈ ਜਾਣਕਾਰੀ ਲੈਣਾ ਚਾਹੁੰਦੇ ਸੀਗੇ। ਜੇ ਅੱਜ ਉਹ ਵੀਡੀਓ ਦੇਖਦੇ ਹੋਣਗੇ ਤਾਂ ਸ਼ਾਇਦ ਉਹਨਾਂ ਦੇ ਜ਼ਿਹਨ ਦੇ ਵਿੱਚ ਗੱਲ ਆ ਗਈ ਹੋਊਗੀ ਵੀ ਉਹ ਫਰੀਦ ਦੀ ਮੈਂ ਕਿਹੜੀ ਦੀ ਗੱਲ ਕਰਦਾ। ਪਰ ਅੱਜ ਆਪਾਂ ਇੱਥੇ ਜਿਹੜਾ ਮਕਸਦ ਹੈਗਾ ਮੇਰਾ ਆਉਣ ਦਾ, ਉਹ ਹੈਗਾ ਇੱਥੇ ਦੇ ਆਪਣੇ ਸੱਜਣ ਮਿੱਤਰ ਪਿਆਰੇ ਨੇ, ਮੇਰੇ ਦੋਸਤ ਵੀ ਨੇ ਗੁਰਪ੍ਰੀਤ ਸਿੰਘ ਤੇ ਕਈ ਹੋਰ ਮਿੱਤਰ ਨੇ ਜਿਹੜੇ ਕਿ ਹਰ ਸਾਲ ਟੂਰਨਾਮੈਂਟ ਕਰਾਉਂਦੇ ਨੇ ਇੱਥੇ। ਟੂਰਨਾਮੈਂਟ ਦੇ ਵਿੱਚ ਉਸ ਤੋਂ ਪਹਿਲਾਂ ਆਮ ਮਤਲਬ ਕਿ ਕ੍ਰਿਕਟ ਟੂਰਨਾਮੈਂਟ ਵੀ ਹੈ ਤੇ ਹੋਰ ਵੀ ਕਈ ਗੇਮਾਂ ਮਤਲਬ ਕਿ ਕਰਾਉਂਦੇ ਨੇ। ਇੱਥੇ ਅੱਜ ਗਰਾਊਂਡ ਤਿਆਰ ਕੀਤਾ ਵਾ, ਬਹੁਤ ਵਧੀਆ, ਨਿਆਣੇ ਨੂੰ ਇਕੱਠੇ ਹੋਏ ਵੇ ਆ। ਤੇ ਅੱਜ ਤਰੀਕ ਹੈਗੀ ਆ ਚਾਰ ਤੇ ਪੰਜ ਤਰੀਕ ਮਾਰਨਿੰਗ ਤੋਂ ਜਿਹੜਾ ਟੂਰਨਾਮੈਂਟ ਆ ਉਹ ਸ਼ੁਰੂ ਹੋ ਜਾਣਾ ਹੈ। ਤੇ ਸਵੇਰੀਆਂ ਟੂਰਨਾਮੈਂਟ ਹੋਣਾ ਹੈ ਤੇ ਸ਼ਾਮ ਨੂੰ ਪੰਜ ਤਰੀਕ ਨੂੰ ਗੁਰਮਤਿ ਸਮਾਗਮ ਹੈ। ਤੇ ਕਿਹੜੀਆਂ-ਕਿਹੜੀਆਂ ਗੇਮਾਂ ਹੋਣੀਆਂ ਟੂਰਨਾਮੈਂਟ ਦੇ ਵਿੱਚ ਹੋਰ ਤੇ ਕੀ ਕੀ ਬੱਚਿਆਂ ਨੂੰ ਇਨਾਮ ਦਿੱਤੇ ਜਾਣੇ ਨੇ ਉਰੇ, ਤੇ ਉਹ ਸਾਰੀ ਜਾਣਕਾਰੀ ਆਪਾਂ ਹੁਣ ਇੱਥੇ ਤੇ ਤੁਹਾਨੂੰ ਦਵਾਵਾਂਗੇ ਉਰੇ। ਤੇ ਸਾਰੀ ਵੀਡੀਓ ਦੇਖਣ ਵਾਲੀ ਹੈ। ਤੇ ਇਹ ਐਦਾਂ ਦੇ ਪ੍ਰੋਗਰਾਮ ਹੈ ਜਿਹੜੇ ਉਹ ਹੋਣੇ ਚਾਹੀਦੇ ਆ ਹਰ ਨਗਰ ਦੇ ਵਿੱਚ, ਹਰ ਪਿੰਡ ਦੇ ਵਿੱਚ, ਹਰ ਸ਼ਹਿਰ ਦੇ ਵਿੱਚ, ਹਰ ਗਲੀ ਦੇ ਵਿੱਚ, ਕਿਉਂਕਿ ਇਹਨਾਂ ਪ੍ਰੋਗਰਾਮਾਂ ਦੇ ਨਾਲ ਜਿਹੜੇ ਸਾਡਾ ਅੱਜ ਦਾ ਯੂਥ ਹੈ ਕਿਤੇ ਕੋਈ ਨਾ ਕਿਤੇ ਭਟਕਿਆ ਵਾ ਹੈ, ਕੋਈ ਨਸ਼ਿਆਂ ਵੱਲ ਜਾ ਰਿਹਾ ਜਾਂ ਕੋਈ ਹੋਰ ਪੁੱਠੇ ਸਿੱਧੇ ਰਸਤਿਆਂ 'ਤੇ ਪਿਆ ਵਾ। ਜਦੋਂ ਗੇਮਾਂ ਵਗੈਰਾ ਚੱਲਦੀਆਂ ਹੁੰਦੀਆਂ ਤਾਂ ਉਸ ਸਮੇਂ ਉਹਨਾਂ ਦਾ ਧਿਆਨ ਇੱਧਰ, ਇੰਟਰਸਟ ਜੇ ਇੱਧਰ ਨੂੰ ਵੱਧ ਗਿਆ ਤਾਂ ਸ਼ਾਇਦ ਇੱਧਰਲੇ ਪਾਸੇ ਨੂੰ ਆ ਸਕਦੇ ਨੇ। ਤਾਂ ਮੇਰੇ ਵੀਡੀਓ ਬਣਾਉਣ ਦਾ ਮਕਸਦ ਵੀ ਇਹੀ ਆ ਵੀ ਕਿਉਂ ਨਾ ਆਪਾਂ ਤੁਹਾਨੂੰ ਇਹ ਟੂਰਨਾਮੈਂਟ ਦਿਖਾਈਏ। ਮੇਰਾ ਬਣਦਾ ਸਬੱਬ ਮੈਂ ਤਿੰਨ ਚਾਰ ਦਿਨ ਦਾ ਇਹ ਟੂਰਨਾਮੈਂਟ ਹੈਗਾ, ਤਿੰਨ ਚਾਰ ਦਿਨ ਉਰੇ ਆ ਕੇ ਸਾਰੀ ਦੀ ਸਾਰੀ ਵੀਡੀਓ ਬਣਾ ਕੇ ਤੁਹਾਨੂੰ ਦਿਖਾਉਣ ਦੀ ਮੈਂ ਪੂਰੀ ਕੋਸ਼ਿਸ਼ ਕਰੂੰਗਾ, ਕਿਵੇਂ ਬੱਚੇ ਖੇਡਦੇ ਨੇ ਤੇ ਕਿਹੜੀਆਂ-ਕਿਹੜੀਆਂ ਗੇਮਾਂ ਨੇ, ਉਹ ਸਾਰੀ ਜਾਣਕਾਰੀ ਆਪਾਂ ਤੁਹਾਨੂੰ ਇੱਥੇ ਗੁਰਪ੍ਰੀਤ ਭਾਜੀ ਖੜੇ ਨੇ ਤੇ ਹੋਰ ਉਹਨਾਂ ਦੀ ਟੀਮ ਵੀ ਖੜੀ ਹੈ ਤੇ ਬਾਕੀ ਮੈਂਬਰ ਹਾਲ ਜਿਹੜੇ ਇਹਨਾਂ ਦੇ ਨਾਲ ਸਪੋਰਟ ਕਰ ਰਹੇ ਨੇ, ਕੋਈ ਕੰਮਾਂ ਕਾਰਾਂ ਤੇ ਇੱਧਰ ਉੱਧਰ ਨੱਠੇ ਫਿਰ ਰਹੇ ਨੇ, ਕਿਉਂਕਿ ਤੁਹਾਨੂੰ ਪਤਾ ਵੀ ਮਾਰਨਿੰਗ 'ਚ ਕੱਲ੍ਹ ਨੂੰ ਟੂਰਨਾਮੈਂਟ ਸ਼ੁਰੂ ਹੋਣਾ, ਡਿਊਟੀਆਂ ਲੱਗੀਆਂ ਹੋਈਆਂ, ਕੋਈ ਬੈਨਰ ਲਈ ਫਿਰਦਾ ਏ, ਕੋਈ ਹੋਰ ਹੈ, ਕੋਈ ਹਲਵਾਈ ਦਾ ਸਮਾਨ ਲੈਣ ਲਈ ਫਿਰਦਾ, ਕਾਫੀ ਕੁਛ ਹੈਗਾ ਜਿਹੜਾ ਕਿ ਇੱਕ ਜੁੱਟ ਹੋ ਕੇ ਕੰਮ ਚੱਲਦਾ, ਇਕੱਲੇ ਬੰਦੇ ਦੇ ਵੱਸ ਦੀ ਖੇਡ ਨਹੀਂ ਹੁੰਦੀ ਹੈਗੀ। ਸੋ ਜਤਿੰਦਰ ਸਿੰਘ ਭਾਜੀ ਨੂੰ ਮਿਲੋ ਪਹਿਲਾਂ ਤਾਂ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹਨਾਂ ਨੂੰ ਮੈਂ ਘਰ ਤੋਂ ਲੈ ਕੇ ਆਇਆ, ਚੱਲੇ ਸੀਗੇ ਕਿਤੇ ਪ੍ਰੋਗਰਾਮ ਦੇ ਉੱਪਰ।
ਵਿਆਹ ਤੇ ਚੱਲਿਆ ਸੀਗਾ।
ਮੈਂ ਇਹਨਾਂ ਨੂੰ ਕਿਹਾ ਮੈਂ ਕਿਹਾ ਵੀ ਜਾਣਾ ਹੈ ਭਾਜੀ ਦੀ, ਭਾਨੇ ਦੱਸ ਕੇ ਆਉਣੀ ਹੈ ਸਾਰੀ ਗੱਲਬਾਤ ਸਾਰੀ ਟੀਮ ਦੀ ਵੀ ਕਿੰਨਾ ਵਧੀਆ ਕੰਮ ਕਰ ਰਹੇ ਨੇ ਇਹ, ਜੋ ਕਿ ਕੰਮ ਹਰ ਇੱਕ ਇਨਸਾਨ ਨੂੰ ਸਮਾਜ ਸਿਹਤ ਦੇ ਲਈ, ਸਮਾਜ ਦੇ ਲਈ ਇਹ ਕੰਮ ਕਰਨੇ ਜ਼ਰੂਰੀ ਹੈ। ਡਾਕਟਰ ਸਾਹਿਬ ਕਿਆ ਹਾਲ ਚਾਲ ਆ ਬਾਬਿਓ?
ਸਤਿ ਸ੍ਰੀ ਅਕਾਲ ਜੀ। ਵਧੀਆ ਜੀ ਵਧੀਆ। ਪਹੁੰਚ ਗਏ ਤੁਸੀਂ ਹੈਂ?
ਡਾਕਟਰ ਤੂੰ? ਹਾਂ ਡਾਕਟਰ ਦਾ ਡਾਕਟਰ ਗੱਲਬਾਤ ਹੈਗੀ ਆ ਵੀ। ਇਹ ਨੇ ਸਾਡੇ ਭਰਾ ਗੁਰਪ੍ਰੀਤ ਸਿੰਘ, ਜਿਹੜੀ ਜਿਹਨਾਂ ਦੇ ਕੋਲ ਟੋਟਲ ਮੈਨੇਜਮੈਂਟ ਹੈਗੀ ਆ ਇੱਥੇ ਦੀ, ਜਿਨ੍ਹਾਂ ਦੇ ਮਤਲਬ ਰਹਿਨੁਮਾਈ ਦੇ ਥੱਲੇ ਮਤਲਬ ਟੂਰਨਾਮੈਂਟ ਹੋਣਾ ਹੈ ਤੇ ਕਿਹਨਾਂ ਕਿਹਨਾਂ ਦਾ ਸਹਿਯੋਗ ਆ, ਉਹ ਸਾਰੀ ਆਪਾਂ ਤੁਹਾਨੂੰ ਜਾਣਕਾਰੀ ਦਵਾਵਾਂਗੇ। ਤੇ ਇਹਨਾਂ ਦੇ ਸਾਥੀ ਜਿਹੜੇ ਲੜਕੇ ਇੱਥੇ ਤੁਹਾਡੇ ਤੁਹਾਡੇ ਨਗਰ ਦੀ ਬਾਬੇ ਇਹ, ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ ਫਤਿਹ ਬੁਲਾ ਦਿਓ।
ਹਾਂਜੀ ਹਾਂਜੀ ਸਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਠੀਕ ਹੈ, ਤੇ ਕਿਹਨਾਂ ਦੀ ਯਾਦ ਵਿੱਚ ਟੂਰਨਾਮੈਂਟ ਹੈ?
ਇਹ ਸੰਤ ਬਾਬਾ ਕਰਤਾਰ ਸਿੰਘ ਜੀ, ਬਾਬਾ ਸਦੂਰ ਸਿੰਘ ਜੀ, ਬੀਬੀ ਸਰਨ ਕੌਰ ਦੀ ਯਾਦ ਤੇ ਭੇਵੇ ਵਾਲੇ ਸੰਤਾਂ ਦੀ ਯਾਦ ਚ ਕਰਵਾਇਆ ਜਾ ਰਿਹਾ।
ਓਕੇ, ਤੇ ਕਿੰਨਵਾਂ ਟੂਰਨਾਮੈਂਟ ਆ ਬਾਬੇ?
ਇਹ ਤਾਂ ਲਗਭਗ ਅਸੀਂ ਅੱਜ ਤੱਕ ਲਿਖਿਆ ਤਾਂ ਹੈ ਨਹੀਂ ਵੀ ਹੈਗਾ, ਚੌਵੀ ਪੱਚੀ ਜੀ ਲਗਭਗ।
ਬੜੇ ਪੁਰਾਣੇ ਸਮੇਂ ਤੋਂ ਕਰਦੇ ਆ ਰਹੇ ਹਨਾ। ਮਾਮਾ ਤਾਂ ਚੌਵੀ ਪੱਚੀ ਸਾਲ ਦੇ ਤਾਂ ਮੁੰਡੇ ਲੱਗਦੇ ਨਹੀਂ ਮੈਨੂੰ, ਇਹ ਨਵੇਂ ਹੀ ਮੁੰਡੇ ਆ ਸਾਰੇ ਹੀ ਮੈਨੂੰ ਲੱਗਦਾ ਹੈ ਹਨਾ।
ਹਾਂਜੀ ਹਾਂਜੀ
ਭਾਈ ਤੁਹਾਡੇ ਜੰਮਣ ਤੇ ਪਹਿਲਾਂ ਦਾ ਚੱਲਦਾ ਟੂਰਨਾਮੈਂਟ ਹੈ।
ਹਾਂਜੀ ਹਾਂਜੀ।
ਬਾ ਫਿਰ ਇਹ ਜਾਰੀ ਰੱਖਣਾ, ਜਿਨ੍ਹਾਂ ਨੇ ਵੀ ਸ਼ੁਰੂ ਕੀਤਾ ਐਦਾਂ ਹੀ ਜਾਰੀ ਰੱਖਣਾ। ਤੇ ਲੈ ਵੀ ਮੈਂ ਕਰਦਾ ਦੋ ਚਾਰ ਸਵਾਲ ਤੇ ਤੂੰ ਬਣ ਹੁਣ ਕੈਮਰਾਮੈਨ। ਲਿਆ ਬਾਬੇ, ਇਹ ਆਹ ਹੈਗਾ ਇਹ ਇਹਨਾਂ ਦੇ ਟੂਰਨਾਮੈਂਟ ਦਾ ਇੱਕ ਸੱਦਾ ਪੱਤਰ, ਜਿਹਦੇ ਵਿੱਚ ਪੰਜ ਤਰੀਕ, ਛੇ ਤਰੀਕ, ਸੱਤ ਤਰੀਕ ਤੇ ਅੱਠ ਤਰੀਕ ਮਈ ਦਾ। ਅੱਜ ਚਾਰ ਤਰੀਕ ਹੈ, ਕੱਲ੍ਹ ਤੇ ਟੂਰਨਾਮੈਂਟ ਸ਼ੁਰੂ ਹੋ ਜਾਣਾ ਹੈ। ਤੇ ਕਿ ਇਹਦੇ ਵਿੱਚ ਚਲੋ ਭਾਜੀ ਨੂੰ ਇਹ ਪੁੱਛਦੇ ਹਾਂ ਆਪਾਂ ਵੀ ਕਿਹੜੀਆਂ ਕਿਹੜੀਆਂ ਗੇਮਾਂ ਹੋ ਰਹੀਆਂ ਭਾਜੀ ਇੱਥੇ?
ਇਹ 'ਚ ਜੀ ਪਹਿਲਾ ਤੌਰ ਤੇ ਤਾਂ ਕ੍ਰਿਕਟ ਟੂਰਨਾਮੈਂਟ ਹੋ ਰਿਹਾ ਜੀ।
ਮੇਨ ਜਿਹੜਾ ਜਿਹੜਾ ਪਹਿਲੇ ਘੜੀ ਤੋਂ ਚੱਲਦਾ ਆ ਰਿਹਾ।
ਮੇਨ ਮੇਨ ਘੜੀ ਤੋਂ ਕ੍ਰਿਕਟ ਟੂਰਨਾਮੈਂਟ ਵਿੱਚੋਂ ਆ ਰਹੀਆਂ ਪੰਜਾਬ, ਹਰਿਆਣਾ, ਹਿਮਾਚਲ ਤੋਂ ਵੀ ਤੇ ਰਾਜਸਥਾਨ ਤੋਂ ਵੀ ਖਿਡਾਰੀ ਖੇਲਣ ਨੂੰ ਆ ਰਹੇ ਸਾਡੇ ਕੋਲ ਕੱਲ੍ਹ ਨੂੰ।
ਅੱਛਾ, ਇੱਕ ਇੱਕੋ ਦਿਨ ਤਾਂ ਨਹੀਂ ਕਿ ਚਾਰ ਦਿਨ ਹੈ?
ਹਾਂਜੀ। ਨਹੀਂ ਜੀ, ਚਾਰ ਦਿਨ ਕ੍ਰਿਕਟ ਟੂਰਨਾਮੈਂਟ ਹੈ ਜੀ ਟੌਪ ਦਾ।
ਚਾਰੇ ਦਿਨ ਕ੍ਰਿਕਟ ਟੂਰਨਾਮੈਂਟ ਚੱਲੂਗਾ।
ਹਾਂਜੀ।
ਤੇ ਇਸ ਤੋਂ ਇਲਾਵਾ ਹੋਰ ਗੇਮ ਕਿਹੜੀ?
ਤੇ ਇਹਦੇ ਬਾਅਦ ਰੱਸਾ ਖਿਚਾਈ ਆ ਜੀ, ਬਜ਼ੁਰਗਾਂ ਦੀਆਂ ਦੌੜਾਂ ਜੀ।
ਅ ਰੱਸਾ ਖਿਚਾਈ ਦੀਆਂ ਟੀਮਾਂ ਵੀ ਅਲੱਗ-ਅਲੱਗ ਪਿੰਡਾਂ ਤੋਂ ਆ ਰਹੀਆਂ।
ਹਾਂਜੀ, ਜਿੱਥੇ ਤੇ ਮਰਜ਼ੀ ਆਵੇ ਜੀ, ਉਰੇ ਖੇਲੀਆਂ ਜਾਉਂਗੇ ਸੱਤ ਤਰੀਕ ਨੂੰ।
ਉਹਦੇ ਵਿੱਚ ਕੋਈ ਏਜ ਦਾ ਕੁਛ?
ਨਹੀਂ ਜੀ, ਏਜ ਕੋਈ ਨਹੀਂ, ਸੱਤ ਜਾਂ ਅੱਠ ਖਿਡਾਰੀ ਹੁੰਦੇ ਆ ਜੀ ਉਹਦਾ।
ਸੱਤ ਜਾਂ ਅੱਠ ਖਿਡਾਰੀ ਹੋਣਗੇ ਇੱਕ ਪਿੰਡ ਦੇ ਜਾਂ ਦਸ ਪਿੰਡਾਂ ਦੇ?
ਅੱਠ ਖਿਡਾਰੀ, ਹਾਂਜੀ, ਇੱਕ ਪਿੰਡ ਦੇ ਜੀ,
ਹਾਂ, ਤੇ ਪੂਰੀ ਜਾਣਕਾਰੀ ਹੈ ਨਾ।
ਇੱਕ ਪਿੰਡ ਦੇ।
ਇੱਕ ਪਿੰਡ ਦੇ ਅੱਠ ਖਿਡਾਰੀ ਆ ਕੇ ਇੱਥੇ ਪਾਰਟੀਸਪੇਟ ਕਰ ਸਕਦੇ ਆ। ਤੇ ਉਹਨਾਂ ਦਾ ਇਨਾਮ ਕਿੰਨਾ ਹੈ ਰੱਸਾ ਦਾ?
ਇਨਾਮ ਆ ਜੀ, ਜੇ ਟੀਮਾਂ ਸਾਡੇ ਕੋਲ ਪੰਜ ਛੇ ਹੋ ਗਈਆਂ ਤਾਂ ਤਾਂ ਇਕਵੰਜਾ ਸੌ ਹੈ, ਜੇ ਸੱਤ ਅੱਠ ਦਸ ਹੋ ਗਈਆਂ ਤਾਂ ਗਿਆਰਾਂ ਹਜ਼ਾਰ ਆ ਜੀ।
ਓਕੇ, ਇਹ ਵੀ ਦੋ ਪ੍ਰਕਾਰ ਦੀਆਂ ਗੱਲਾਂ ਰੱਖੀਆਂ ਹੋਈਆਂ ਨਾ।
ਹਾਂਜੀ ਹਾਂਜੀ।
ਚਲੋ ਠੀਕ ਹੈ। ਤੇ ਉਸ ਤੋਂ ਬਾਅਦ ਇਹ ਇਹ ਤਾਂ ਹੋ ਗਈ ਇੱਕ ਆਪਣੀ ਕ੍ਰਿਕਟ ਦਾ ਹੋ ਗਈ।
ਉਹ ਤੋਂ ਬਾਅਦ ਜੀ ਬਜ਼ੁਰਗਾਂ ਦੀਆਂ ਦੌੜਾਂ ਜੀ।
ਅੱਛਾ, ਬਜ਼ੁਰਗਾਂ ਦੀਆਂ ਦੌੜਾਂ, ਉਹ ਵੀ ਇਲਾਕੇ 'ਚ ਅਨਾਉਂਸ ਕਰਾਇਆ ਵਾ,
ਇਲਾਕੇ 'ਚ ਆ ਜੀ, ਜਿੱਥੇ ਦੇ ਮਰਜ਼ੀ ਹੋਵੇ ਜੀ, ਜਿਹੜਾ ਮਰਜ਼ੀ ਆ।
ਜਿਹੜਾ ਮਰਜ਼ੀ ਆ ਜਾਵੇ। ਇਹ ਕਿੰਨੀ ਤਰੀਕ ਨੂੰ ਹੋਣੀਆਂ ਜਿਹੜੀਆਂ ਦੌੜਾਂ ਹੋਣੀਆਂ?
ਇਹ ਸੱਤ ਤਰੀਕ ਨੂੰ ਹੈ ਜੀ, ਸ਼ਾਮ ਨੂੰ ਪੰਜ ਵਜੇ ਜੀ।
ਸੱਤ ਤਰੀਕ ਨੂੰ ਸ਼ਾਮ ਨੂੰ ਪੰਜ ਵਜੇ ਬਜ਼ੁਰਗਾਂ ਦੀਆਂ ਦੌੜਾਂ ਹੋਣੀਆਂ। ਤੇ ਜਿਹੜਾ ਰੱਸਾ ਕੱਸੀ ਹੈ
ਇਹ ਜੀ ਸੱਤ ਤਰੀਕ ਨੂੰ ਗੇਮਾਂ ਜੀ ਸਾਰੀਆਂ।
ਇਹ ਸੱਤ ਨੂੰ, ਇਹ ਕਿੰਨੇ ਕੁ ਵਜੇ ਆਈਡੀਆ?
ਇਹ ਜੀ ਪੰਜ ਵਜੇ ਤੋਂ ਸਟਾਰਟ ਹੈ ਸਾਰੀਆਂ।
ਅੱਛਾ, ਪੰਜ ਵਜੇ ਤੋਂ ਇਹ ਗੇਮਾਂ ਸਾਰੀਆਂ ਸਟਾਰਟ ਹੈ।
ਹਾਂਜੀ ਹਾਂਜੀ।
ਪਹਿਲਾਂ ਰੱਸਾ ਕੱਸੀ ਹੋ ਸਕਦੀ ਹੈ, ਉਹ ਤੋਂ ਬਾਅਦ ਵਿੱਚ ਬਜ਼ੁਰਗਾਂ ਦੀਆਂ ਦੌੜਾਂ।
ਬਜ਼ੁਰਗਾਂ ਦੀਆਂ, ਫਿਰ ਲੜਕੀਆਂ ਦੀਆਂ ਦੌੜਾਂ, ਬੱਚਿਆਂ ਦੀਆਂ, ਬੱਚਿਆਂ ਦੀਆਂ, ਫਿਰ ਬੜਿਆਂ ਦੀਆਂ ਜੀ।
ਅੱਛਾ, ਲੜਕੀਆਂ ਦੀ ਦੌੜ ਨਹੀਂ, ਲੜਕੀਆਂ ਮਤਲਬ ਵੀਹ ਸਾਲ ਤੋਂ ਥੱਲੇ, ਅਠਾਰਾਂ ਸਾਲ ਤੋਂ ਥੱਲੇ
ਤੇ ਦਸ ਸਾਲ ਤੋਂ ਥੱਲੇ ਆ ਜੀ, ਭਾਵੇਂ ਵੀਹ ਸਾਲ ਤੋਂ ਆ, ਫਿਰ ਓਪਨ ਆ ਜੀ।
ਓਪਨ ਹੈ। ਤਿੰਨ ਪ੍ਰਕਾਰ ਦੀਆਂ ਬੀਬੀਆਂ ਭੈਣਾਂ ਦੀਆਂ ਜਿਹੜੀਆਂ ਦੌੜਾਂ ਬੱਚਿਆਂ ਦੀਆਂ ਨਾ, ਇਹ ਵੀ ਸੇਮ ਡੇ ਉਹ ਹੈ, ਸੱਤ ਤਰੀਕ ਨੂੰ ਹੈ।
ਹਾਂਜੀ ਹਾਂਜੀ ਉਹਨਾਂ ਹਾਂਜੀ ਉਹਨਾਂ ਸੇਮ ਡੇ ਆ ਜੀ। ਤੇ ਉਹਨਾਂ ਨੂੰ ਪੱਖੇ ਤੇ ਪ੍ਰੈਸਾਂ ਤੇ ਨਗਦ ਇਨਾਮ ਦਿੱਤੇ ਜਾਣਗੇ।
ਅੱਛਾ, ਜਿਹੜੀਆਂ ਕੁੜੀਆਂ ਦੀ ਦੌੜਾਂ ਦੇ ਵਿੱਚ ਜਿਹੜੀਆਂ ਫਸਟ ਸੈਕੰਡ ਥਰਡ ਆਉਣਗੇ ਨਾ।
ਹਾਂਜੀ ਹਾਂ ਹਾਂਜੀ ਹਾਂਜੀ ਹਾਂਜੀ
ਵੈਰੀ ਗੁੱਡ। ਇਹ ਤਿੰਨ ਗੇਮਾਂ ਹੋ ਗਈਆਂ ਤੁਹਾਡੀਆਂ ਹੁਣ ਤੱਕ। ਇੱਕ ਤਾਂ ਕ੍ਰਿਕਟ ਹੋ ਗਈ ਜੀ, ਇੱਕ ਬਜ਼ੁਰਗਾਂ ਦੀਆਂ ਦੌੜਾਂ ਹੋ ਗਈਆਂ, ਇੱਕ ਰੱਸਾ ਖੱਸੀ ਹੋ ਗਈ, ਇੱਕ ਚੌਥੀ ਹੋ ਗਈਆਂ ਕੁੜੀਆਂ ਦੀਆਂ ਦੌੜੀਆਂ।
ਹਾਂਜੀ। ਇੱਕ ਲੰਬ ਇੱਕ ਲੰਬੀ ਛਾਲ ਹੋ ਗਈ ਜੀ, ਲੌਂਗ ਜੰਪ ਤੇ ਲੰਬੀ ਛਾਲ ਵੀ ਰੱਖੀ ਆਪਾਂ।
ਇਹ ਲੌਂਗ ਜੰਪ, ਲੰਬੀ ਛਾਲ ਮੈਂ ਸਮਝ ਗਿਆ।
ਹਾਂਜੀ।
ਤੇ ਇਹ ਲੇਡੀਜ਼ ਦੀਆਂ ਕਿ
ਨਹੀਂ, ਲੇਡੀਜ਼ ਵੀ ਜੈਂਟਸ ਵੀ ਹੈ ਜੀ, ਦੋਨੋਂ ਦੋਨਾਂ ਦੋਨੋਂ ਅਲੱਗ-ਅਲੱਗ ਨਾਮ ਆ ਜੀ।
ਦੋਨਾਂ ਦਾ ਅਲੱਗ-ਅਲੱਗ ਆ? ਦੋਨਾਂ ਨੂੰ ਵੀ ਇਨਾਮ ਅਲੱਗ-ਅਲੱਗ ਮਿਲਣਗੇ। ਇਹ ਸਪੈਸ਼ਲ ਇਨਾਮ ਇਹਨਾਂ ਤੋਂ ਇਲਾਵਾ, ਖੜ ਜਾਓ, ਚਲੋ ਮੈਂ ਫ- ਫੇਰ ਉੱਥੇ ਹੀ ਆਉਂਦਾ ਮੁੜ ਕੇ ਗੱਲ ਤੇ। ਇਹ ਚ- ਗੇਮਾਂ ਇਹ ਹੋ ਗਈ, ਇਹ ਤੋਂ ਇਲਾਵਾ ਗੇਮ ਕੋਈ ਹੋਰ?
ਇਹ ਤੋਂ ਸਾਈਕਲ ਰੇਸ ਰੱਖੀ ਹੈ ਜੀ ਇੱਕ ਸਪੈਸ਼ਲ ਅਸੀਂ।
ਓ ਵੈਰੀ ਗੁੱਡ। ਅੱਛਾ, ਸਾਈਕਲ ਰੇਸ, ਉਹ ਵੀ ਇਹ ਗਰਾਊਂਡ ਦੇ ਟਰੈਕ,
ਇਹ ਗਰਾਊਂਡ ਦੇ ਵਿੱਚ ਹੈ ਜੀ, ਦੋ ਚੱਕਰ ਲੱਗਣੇ, ਜਿਹੜਾ ਫਸਟ ਸੈਕਿੰਡ ਆਊ ਉਹਨੂੰ ਇਨਾਮ ਦਿੱਤੇ ਜਾਣਗੇ।
ਉਹਦੇ ਲਈ ਕੋਈ ਏਜ ਲਿਮਟ ਜਾਂ ਚਾਹੇ ਕੋਈ ਬਜ਼ੁਰਗ ਚਲਾਵੇ?
ਕੋਈ ਏਜ ਲਿਮਟ ਨਹੀਂ ਜੀ, ਬੱਚਿਆਂ ਦੇ ਬੱਚਿਆਂ ਦੀ ਅਲੱਗ ਹੈ ਜੀ ਪੰਦਰਾਂ ਸਾਲ ਤੋਂ, ਬਾਕੀ ਉੱਪਰ ਵਾਲੇ ਦੀ ਓਪਨ ਅਲੱਗ ਆ।
ਓਪਨ ਕਰਤੀ, ਠੀਕ ਹੈ।
ਹਾਂਜੀ।
ਇਹਦਾ ਨਾਮ?
ਇਹਦਾ ਨਾਮ ਫਿਰ ਉਸ ਹਿਸਾਬ ਨਾਲ ਦੇਖ ਕੇ ਕਰਾਂਗੇ ਅਸੀਂ।
ਅੱਛਾ, ਮੌਕੇ ਤੇ ਜਾਣੀ ਹੈ, ਮੌਕੇ ਤੇ।
ਹਾਂਜੀ, ਹਲੇ ਤਾਂ ਅਸੀਂ ਗਿਆਰਾਂ ਸੌ ਰੱਖਿਆ ਜੀ, ਬਾਕੀ ਮੌਕੇ ਤੇ ਵਧਾਵਾਂਗੇ ਜਿੰਨਾ ਵੀ ਹੋ ਸਕਿਆ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ। ਸਾਈਕਲ ਅਗਲਾ ਕੋਈ ਵੀ ਲਿਆਵੇ, ਚਾਹੇ ਰੇਂਜਰ ਲਿਆਵੇ
ਕੋਈ ਵੀ ਲਿਆਵੇ ਜੀ, ਜਿਹੜਾ ਮਰਜ਼ੀ ਲਿਆਵੇ ਜੀ।
ਨਾ, ਜੇ ਕਿਸੇ ਨੇ ਸਕੂਟਰੀ ਰਖਾ, ਸਕੂਟਰੀ ਵਾਲਾ ਇੰਜਨ ਰੱਖ ਲਿਆ ਹੁੰਦਾ ਪਰ।
ਨਹੀਂ ਨਹੀਂ ਜੀ, ਸਾਈਕਲ ਜਿਹਨੂੰ ਕਹਿੰਦੇ ਆ।
ਅੱਛਾ, ਜਿਹਨੂੰ ਸਾਈਕਲ ਜਿਹੜਾ ਮਤਲਬ ਅੱਡੀ ਵਾਂਗ ਚੱਲੇ, ਫੇਰ ਤਾਂ ਠੀਕ ਹੈ।
ਹਾਂਜੀ ਹਾਂਜੀ, ਜਿਹਨੂੰ ਸਾਈਕਲ।
ਕਿਤੇ ਉਹੀ ਭਾਈ ਇੰਜਣ ਰੱਖ ਕੇ ਨਾ ਕੋਈ ਆ ਜਿਓ, ਉਹ ਵੀ ਗੱਲ ਹੈਗੀ ਹੈ ਨਾ। ਅੱਛਾ, ਇਸ ਤੋਂ ਇਲਾਵਾ ਹੋਰ ਕੋਈ?
ਹੋਰ ਤਾਂ ਜੀ ਬਾਕੀ
ਭੁੱਲ ਗਿਆ ਹਨਾ।
ਹੈਂ? ਹਾਂਜੀ, ਸਮਾਗਮ ਤਾਂ ਪਹਿਲੇ ਦਿਨ ਹੈ।
ਅਹ ਗੁਰਮਤਿ ਸਮਾਗਮ ਤਾਂ ਪਹਿਲੇ ਦਿਨ ਹੀ ਹੋਣਾ, ਠੀਕ ਹੈ ਨਾ ਗੱਲ?
ਹਾਂਜੀ, ਬਈ ਇਹੀ ਗੇਮਾਂ ਜੀ ਆਪਣੇ ਕੋਲ, ਰੱਸਾ ਖਿਚਾਈ, ਬਜ਼ੁਰਗਾਂ ਦੀ ਦੌੜ।
ਅਹ ਲੰਬੀ ਛਾਲ ਅਤੇ ਬਜ਼ੁਰਗਾਂ ਦੀਆਂ ਦੌੜਾਂ, ਠੀਕ ਹੈ। ਇਹ ਇਹ ਲਾਸਟ ਵਾਲੇ ਦਿਨ ਆ, ਸੱਤ ਤਰੀਕ ਦੀਆਂ ਜਿਹੜੀਆਂ ਬਾਕੀ ਸਾਰੀਆਂ ਗੇਮਾਂ।
ਸੱਤ ਲਾਸਟ ਅੱਠ ਨੂੰ ਫਾਈਨਲ ਹੈ ਜੀ, ਸੱਤ ਨੂੰ ਰੱਖੀਆਂ ਸਪੈਸ਼ਲ ਆਪਾਂ ਗੇਮਾਂ।
ਓਕੇ, ਪੰਜ ਨੂੰ ਵੀ ਟੂਰਨਾਮੈਂਟ ਹੈ ਆਪਣਾ ਕ੍ਰਿਕਟ ਦਾ, ਸ਼ਾਮ ਨੂੰ ਸਮਾਗਮ ਕਿੰਨੇ ਘੰਟੇ ਦਾ?
ਹਾਂਜੀ, ਰਾਤ ਨੂੰ ਸਮਾਗਮ ਸਮਾਗਮ ਪੰਜ ਤੋਂ ਦਸ ਵਜੇ ਤੱਕ ਜੀ।
ਕੌਣ ਆ ਰਹੇ ਨੇ?
ਤੇ ਆਪਣੇ ਢਾਡੀ ਜ- ਬਾਬਾ ਸੁਰਜਨ ਸਿੰਘ ਜੀ ਫੂਲ ਵਾਲੇ ਆ ਰਹੇ ਨੇ, ਭੇਵੇ ਵਾਲੇ, ਤੇ ਢਾਡੀ ਆ ਰਹੇ ਨੇ ਆਪਣੇ ਭੋਜੇ ਮਾਝੇ ਵਾਲੇ ਨੇ ਰਸੀਲਾ ਜੀ, ਤੇ ਕਥਾਵਾਚਕ ਆ ਰਹੇ ਨੇ ਸ਼ਮਸ਼ੇਰ ਸਿੰਘ ਫਿਰੋਜ਼ਪੁਰ ਵਾਲੇ ਜੀ, ਤੇ ਇੱਕ ਇੱਕ ਕਥਾਵਾਚਕ ਰੋਪੜ ਤੋਂ ਆ ਰਹੇ ਨੇ ਜੀ।
ਠੀਕ ਹੈ ਜੀ। ਹਾਂਜੀ, ਰਸੀਲੇ ਰਹੇ ਹੈਗੇ, ਠੀਕ ਹੈ ਠੀਕ ਹੈ। ਇਹ ਦੇਰ ਨਾਈਟ ਕਿੰਨੇ ਟਾਈਮ ਤੱਕ ਚੱਲਣਾ ਸਮਾਗਮ ਇਹ?
ਇਹ ਜੀ ਪੰਜ ਤੋਂ ਦਸ ਵਜੇ ਤੱਕ, ਲਾਸਟ ਸਮਾਪਤੀ ਦਸ ਵਜੇ ਹੈ ਜੀ।
ਅੱਛਾ, ਸ਼ਾਮ ਨੂੰ ਪੰਜ ਵਜੇ ਸ਼ੁਰੂ ਹੋ ਜਾਣਾ, ਰਾਤ ਨੂੰ ਦਸ ਵਜੇ ਤੱਕ, ਪੰਜ ਘੰਟੇ ਚੱਲੂ, ਜਿਹਦੇ ਵਿੱਚ ਲੰਗਰ ਪਾਣੀ ਦਾ।
ਲੰਗਰ ਪਾਣੀ ਖੁੱਲ੍ਹਾ ਹੀ ਹੈ, ਸਾਰੀ ਸੰਗਤ ਜਿੱਥੇ ਤੇ ਮਰਜ਼ੀ ਸੰਗਤ ਆਵੇ ਖੁੱਲ੍ਹਾ ਹੈ।
ਅੱਛਾ, ਜਿੰਨੇ ਦਿਨ ਟੂਰਨਾਮੈਂਟ ਚੱਲੂਗਾ।
ਉਨੇ ਦਿਨ ਲੰਗਰ ਖੁੱਲ੍ਹਾ ਜੀ, ਓਪਨ। ਹਲਵਾਈ ਘਰਾਂ ਆ ਗਏ ਜੀ, ਪਹੁੰਚ ਗਏ।
ਓ ਵੈਰੀ ਗੁੱਡ, ਬਹੁਤ ਵਧੀਆ ਕੰਮ ਹੈ।
ਮਹਾਰਾਜ ਦੀ ਕਿਰਪਾ,
ਬਾਬੇ, ਇੰਨੇ ਪੈਸੇ ਤੇਰੇ ਕੋਲ ਆਉਂਦੇ ਕਿੱਥੇ ਤੇ ਮੈਨੂੰ ਐਂ ਤਾਂ ਦੱਸ, ਥੋੜੇ ਬਹੁਤੇ ਸਾਨੂੰ ਵੀ ਦੇ ਦਿਓ ਯਾਰ, ਹੈਂ ਅਸੀਂ ਵੀ ਛੋਟੇ ਛੋਟੇ ਜਿਹੇ ਪ੍ਰੋਗਰਾਮ ਕਰਾਈ ਜਾਂਦੇ ਹਾਂ, ਕਿਤੇ ਕਰਦੇ ਹੋ ਮਹਾਰਾਜ, ਸਾਡੀ ਵੀ ਕਿਰਪਾ ਸਾਡੇ ਤੇ ਵੀ ਹੈ।
ਬਾ ਮਹਾਰਾਜ ਕਿਰਪਾ ਕਰੇ, ਬਾਬਾ ਜੀ ਦਾ ਹੱਥ ਰੱਖੇ, ਮਹਾਰਾਜ ਕਿਰਪਾ ਰੱਖੇ ਜੀ। ਮਹਾਰਾਜ ਦੀ ਅਸੀਂ ਤਾਂ ਆਪ ਸਾਰੇ ਨਾਲ ਰਲ ਮਿਲ ਕੇ ਚੱਲ ਰਹੇ ਜੀ।
ਠੀਕ ਹੈ, ਦੇਖੋ ਇਦਾਂ ਦੇ ਜਿਹੜੇ ਕੰਮ ਹੈ ਉਹ ਰਲ ਮਿਲ ਕੇ ਹੀ ਕਰਨੇ ਚਾਹੀਦੇ ਆ।
ਠੀਕ ਹੈ,
ਤੇ ਮੇਰੀ ਬੇਨਤੀ ਇਹ ਹੈ ਇਸ ਸਮੇਂ ਵੀ ਜਿੱਥੇ ਵੀ ਕੋਈ, ਜਿਵੇਂ ਚਲੋ ਹੁਣ ਫਰੀਦ ਦੇ ਨੇੜੇ ਤੇੜੇ ਆ, ਚਲੋ ਅਸੀਂ ਵੀ ਆਪਣੇ ਬਲ ਤੇ ਕੁਛ ਨਾ ਕੁਛ ਵੀਰ ਦੀ ਹੈਲਪ ਕਰਨ ਦੀ ਕੋਸ਼ਿਸ਼ ਕਰਾਂਗੇ, ਠੀਕ ਹੈ ਨਾ। ਪਰ ਬਟ ਕਿਤੇ ਵੀ ਪਿੰਡਾਂ ਦੇ ਵਿੱਚ ਜੇ ਇਦਾਂ ਦੇ ਪ੍ਰੋਗਰਾਮ ਹੁੰਦੇ ਆ ਤਾਂ ਹੱਥ ਬੰਨ੍ਹ ਕੇ ਬੇਨਤੀ ਉਹਦੀ ਸਪੋਰਟ ਕਰਿਆ ਕਰੋ। ਇੱਕ ਇੱਕ ਫਿਜ਼ੀਕਲ ਸਪੋਰਟ ਹੁੰਦੀ ਹੈ, ਇੱਕ ਮੈਂਟਲੀ ਸਪੋਰਟ ਵੀ ਹੁੰਦੀ ਹੈ ਨਾ, ਵੀ ਆਪਾਂ ਕਿਸੇ ਦੇ ਬੰਦੇ ਜੋ ਮੰਨ ਲਓ ਵੀ ਗੁਰਪ੍ਰੀਤ ਆ, ਗੁਰਪ੍ਰੀਤ ਦੇ ਆਪਾਂ ਚਾਰ ਸ਼ਬਦ ਦੀ ਸ਼ਾਨ 'ਚ ਬੋਲ ਦਈਏ ਵੀ ਯਾਰ ਬਹੁਤ ਵਧੀਆ ਕੰਮ ਕਰਦਾ ਯਾਰ ਮੁੰਡਾ, ਹਨਾ, ਉਹਨੇ 'ਚ ਇਹਦਾ ਮਨੋਬਲ ਵੱਧਦਾ ਤੇ ਆਉਂਦੀ ਵਾਰ ਥੋੜ੍ਹਾ ਜਿਹਾ ਕਿ ਹੋਰ ਐਪਰੀਸ਼ੀਏਟ ਹੋ ਕੇ ਹੋਰ ਕੋਸ਼ਿਸ਼ ਕਰੂੰਗਾ ਵੀ ਮੈਂ ਕਿਵੇਂ ਨੌਜਵਾਨਾਂ ਨੂੰ ਨਾਲ ਲਾਵਾਂ ਤੇ ਨੌਜਵਾਨਾਂ ਦੇ ਲਈ ਇਹ ਕੰਮ ਕਰਾਂ, ਹਨਾ। ਇਸੇ ਤਰ੍ਹਾਂ ਇੱਕ ਫਾਈਨੈਂਸ਼ਲੀ ਫਾਈਨੈਂਸ਼ਲੀ ਸਪੋਰਟ ਹੁੰਦੀ ਆ। ਕਈ ਦਫਾ ਕਿਸੇ ਕੋਲ ਟਾਈਮ ਨਹੀਂ ਹੁੰਦਾ ਹੈਗਾ, ਅਗਲਾ ਕਹਿੰਦਾ ਵੀ ਯਾਰ ਮੈਂ ਸੌ, ਪੰਜਾਹ, ਗਿਆਰਾਂ ਸੌ, ਇੱਕੀ ਸੌ ਜਿਵੇਂ ਵੀ ਦੇ ਕੇ ਬੰਦੇ ਦੀ ਹੈਲਪ ਕਰਾਂ। ਤਾਂ ਆਪਣੇ ਆਪਣੇ ਏਰੀਏ ਦੇ ਵਿੱਚ ਜ਼ਰੂਰ ਇਹੋ ਜਿਹੇ ਪਰਸਨਾਂ ਦੀ ਤੁਸੀਂ ਹੈਲਪ ਕਰਿਆ ਕਰੋ ਜਿਹੜੇ ਸਮਾਜ ਲਈ ਇੱਕ ਚੰਗਾ ਕੰਮ ਕਰਦੇ ਨੇ। ਤੇ ਜਿਹੜੇ ਹੁਣ ਇਸ ਤੋਂ ਇਲਾਵਾ ਇੱਕ ਸਪੈਸ਼ਲ ਇਨਾਮ ਵੀ ਰੱਖੇ ਹੋਏ ਨੇ ਭਾਜੀ ਨੇ, ਕੋਈ ਮੈਨੂੰ ਸਕੂਟਰ ਮੋਟਰਸਾਈਕਲਾਂ ਦੇ ਬਾਰੇ ਪਤਾ ਲੱਗਿਆ ਸੀ, ਉਹ ਮਾੜਾ ਜਿਹਾ ਚਾਨਣਾ ਪਾਉਣਗੇ ਵੀ ਕਿਹਨੂੰ ਕਿਹਨੂੰ ਦੇਣਾ ਉਹ।
ਹਾਂਜੀ ਹਾਂਜੀ ਹਾਂਜੀ। ਫਿਰ ਜੀ ਜਿਹੜਾ ਬੁਲਟ ਆ ਮੈਨ ਆਫ the series bullet ਦਿੱਤਾ ਜਾਣਾ ਹੈ।
ਇਹ ਜਿਹੜੇ ਮਤਲਬ ਕਹਿਣ ਦਾ ਭਾਵ ਕ੍ਰਿਕਟ ਵਾਲਿਆਂ ਨੂੰ।
ਕਰ ਕਰ ਕੋਈ ਵੀ ਬੰਦਾ ਹੋਵੇ, ਪਰ ਉਹਦੇ ਅਸੀਂ ਪ੍ਰੂਫ ਦੇਖਣੇ, ਜੇ ਉਹ ਇੱਕ ਪਿੰਡ ਦਾ ਹੋਇਆ ਤਾਂ ਤਾਂ ਉਹਨੂੰ, ਜੇ ਦੂਸਰਾ ਖਿਲਾਇਆ ਉਹਨੇ ਪ੍ਰੂਫ 'ਚ ਗਲਤੀ ਹੋਈ ਤਾਂ ਉਹਨੂੰ ਨਹੀਂ ਦੇਣਾ ਸੀ।
ਹਾਂ, ਠੀਕ ਆ ਗੱਲ,
ਫਿਰ ਅਸੀਂ ਉਹ ਆਪ ਜੀ ਨੂੰ ਮਰਜ਼ੀ ਦੇ ਸਕਦੇ ਆ, ਜੇ ਇੱਕ ਪਿੰਡ ਦਾ ਹੀ ਹੋਇਆ ਤਾਂ ਉਹਨੂੰ ਦੇਵਾਂਗੇ ਆਪਾਂ।
ਠੀਕ ਹੈ
ਆਪਾਂ ਇਹ 'ਚ ਕੋਈ ਹੇਰਾ ਫੇਰੀ ਨਹੀਂ, ਆਨਲਾਈਨ ਸਾਰਾ ਸਿਸਟਮ ਰੱਖਿਆ ਹੋਇਆ ਕੰਪਿਊਟਰ 'ਤੇ, ਸਾਰੇ ਸਪੈਸ਼ਲ ਬੁਲਾਏ ਆ ਜਿਨ੍ਹਾਂ ਨੇ ਇਨਾਮ ਕੱਢਣੇ ਆ, ਸਪੈਸ਼ਲ ਬੁਲਾਏ ਹੋਏ ਸਾਰੇ।
ਠੀਕ ਹੈ ਠੀਕ ਹੈ। ਹੂੰ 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 ਅੱਛਾ, ਇਹ ਤਾਂ ਬੁਲਟ ਦੀ ਗੱਲ ਹੋ ਗਈ, ਕੋਈ ਸਕੂਟਰਾਂ ਦਾ ਵੀ ਪਤਾ ਲੱਗਿਆ ਤਾਂ ਮੈਨੂੰ
ਹਾਂਜੀ, ਜਿਹੜਾ ਜੀ ਪਿੰਡ ਵਾਲਾ ਪਲੇਅਰ, ਜਿਹੜਾ ਟੀਮ 'ਚ ਪਿੰਡ ਵਾਲਾ ਪਲੇਅਰ ਆ ਕਿਸੇ ਵੀ ਪਿੰਡ ਦਾ, ਤੇ ਜੇ ਛੇ ਛੱਕੇ ਮਾਰਦਾ, ਪੰਜ ਵਿਕਟ ਲਗਾਤਾਰ, ਲਗਾਤਾਰ ਜੀ, ਲਗਾਤਾਰ ਜੀ, ਜੇ ਪੰਜ ਵਿਕਟਾਂ ਲੈਂਦਾ, ਚਾਹੇ ਇੱਕ ਓਵਰ 'ਚ ਚਾਰ ਕੈਚ ਕਰਦਾ ਤੇ ਇੱਕ ਵਿਕਟ ਤੋੜਦਾ, ਜਿਹੜਾ ਵਿਕਟ ਤੋੜਦਾ ਉਹਨੂੰ ਵੀ ਸਕੂਟਰ,
ਤੁਹਾਡੇ ਪਿੰਡ ਦਾ ਹੀ? ਅੱਛਾ, ਐ ਨਹੀਂ ਪਿੰਡ ਦਾ, ਠੀਕ ਹੈ, ਲਗਾਤਾਰ ਕੇ ਪੂਰੇ? ਅੱਛਾ, ਇਹ ਤਾਂ ਤਾਂ ਬਹੁਤ ਟਫ ਜਿਹਾ ਰੱਖਦਾ ਕੰਮ। ਅੱਛਾ, ਲਗਾਤਾਰ, ਓਕੇ। ਯਾਰ ਵਿਕਟਾਂ ਦਾ ਮੈਂ ਉਹ ਸਾਡੇ ਟਾਈਮ ਰੱਖਦਾ ਵੀ ਹਰ ਮੈਂ ਹਰ ਟੂਰਨਾਮੈਂਟ 'ਚ ਮੈਂ ਵਿਕਟ ਤੋੜ ਕੇ ਆਉਂਦਾ ਹੁੰਦਾ ਤਾ।
ਉਹਨੂੰ ਵੀ ਇੱਕ ਪਲੇਅਰ ਨੂੰ ਟੂਰਨਾਮੈਂਟ 'ਚ ਸਕੂਟਰ ਦੇਣਾ ਆਪਾਂ, ਇੱਕ ਪਲੇਅਰ ਨੂੰ ਛੱਕਿਆਂ 'ਚ ਸਕੂਟਰ ਦੇਣਾ, ਦੋ ਦੇਣੇ।
ਉਹ ਕਿੱਥੇ ਆ ਸਕੂਟਰ?
ਮੈਂ ਘਰਾਂ 'ਚ ਦਿਖਾ ਦੇਣੇ ਤੁਹਾਨੂੰ ਜੀ।
ਹਾਏ ਹਾਏ, ਦਰਸ਼ਨ ਕਰਦੇ ਨਾਲੇ ਤੁਹਾਨੂੰ ਵੀ ਕਰਾਉਂਦੇ ਆਪਾਂ ਦਰਸ਼ਨ, ਨਾਲੇ ਵੀਰ ਦੇ ਕੋਲ ਪੀਂਦੇ ਚਾਹ।
ਹਾਂਜੀ ਹਾਂਜੀ। ਉਹਦੇ ਬਾਅਦ ਇਹ ਇਲਾਕੇ ਦਾ ਸਮਾਗਮ ਹੈ ਜੀ, ਇਹ ਇਲਾਕਾ ਨਿਵਾਸੀ ਐਨ ਆਰ ਆਈ ਭਰਾ ਪਿੰਡ ਫਰੀਦ ਵੱਲੋਂ ਇਹ ਇਲਾਕੇ ਦਾ ਪ੍ਰੋਗਰਾਮ ਆ ਮਹਾਂਪੁਰਸ਼ਾਂ ਦਾ ਜੀ।
ਹਾਂ ਹਾਂ ਅੱਛਾ, ਠੀਕ ਹੈ,
ਤੇ ਇੱਦਾਂ ਹੀ ਮਹਾਂਪੁਰਸ਼ ਕਿਰਪਾ ਕਰਦੇ ਰਹੇ, ਅਗਲੀ ਵਾਰ ਨੂੰ ਹੋਰ ਇਹ ਤੋਂ ਵੱਧ ਕੇ ਹੋਰ ਕਰਵਾਈਏ ਜੀ।
ਬਿਲਕੁਲ ਬਿਲਕੁਲ।
ਤੇ ਸਾਨੂੰ ਬਾਹਰ ਵਾਲਿਆਂ ਦਾ ਹੀ ਮੇਰੇ ਵੀਰ ਬਹੁਤ ਸਹਿਯੋਗ ਦਿੰਦਾ ਤੇ ਇਲਾਕੇ ਦੇ ਪਿੰਡ ਵਾਲੇ ਵੀ ਸਾਰੇ ਸਹਿਯੋਗ ਦਿੰਦੇ ਆ।
ਜਿਹੜੀ ਠੀਕ ਹੈ ਠੀਕ ਹੈ ਠੀਕ ਹੈ ਠੀਕ ਹੈ, ਬਹੁਤ
ਹਾਂਜੀ, ਪਰ ਇਹ ਸਾਨੂੰ ਪਤਾ ਨਹੀਂ ਦਾ ਜੀ, ਸਾਡਾ ਪ੍ਰੋਗਰਾਮ ਚੌਵੀ ਪੱਚੀ ਸਾਲ ਹੋ ਗਏ ਲਗਭਗ, ਅਸੀਂ ਅੱਜ ਤੱਕ ਬੈਨਰ ਤੇ ਨਹੀਂ ਲਿਖਾਇਆ ਜੀ।
ਹਾਂ। ਅੱਛਾ,
ਪਹਿਲਾਂ ਵੀ ਅਸੀਂ ਅੱਜ ਤੋਂ ਪੰਜ ਦਸ ਸਾਲ ਪਹਿਲਾਂ ਸਕੂਟਰ ਵੀ ਦਿੱਤੇ ਆ ਜੀ ਅਸੀਂ, ਉਹ ਲਾਲੀ ਰੌਲੂ ਮਾਜਰੇ ਨੇ ਜਿੱਤਿਆ।
ਹੂੰ, ਹਾਂ,
ਪਿਛਲੀ ਵਾਰ ਪਲਸਰ ਦਿੱਤਾ ਜੀ, ਉਹ ਮਤੋਤਾਂ ਵਾਲੇ ਮੁੰਡੇ ਨੇ ਜਿੱਤਿਆ। ਪਹਿਲਾਂ ਸੋਨੇ ਦੀਆਂ ਚੈਨਾਂ, ਚਾਂਦੀ ਦੀਆਂ ਚੈਨਾਂ ਵੀ ਦਿੱਤੀਆਂ, ਇਹ ਮਹਾਰਾਜ ਦੀ ਕਿਰਪਾ ਨਾਲ ਜੀ।
ਉਹ ਕਿਆ ਬਾਤ ਹੈ, ਇਹ ਤਾਂ ਗੱਲ ਠੀਕ ਹੈ, ਮਹਾਰਾਜ ਦੀ ਕਿਰਪਾ ਨਾਲ ਆ, ਸੰਗਤ ਦੇ ਸਹਿਯੋਗ ਦੇ ਨਾਲ ਆ ਜੀ, ਸਿੱਧੀ ਜੀ ਗੱਲ ਆ।
ਹਾਂਜੀ,
ਤੇ ਹੁਣ ਤੁਹਾਨੂੰ ਹਾਂ
ਬਾਕੀ ਇਹ ਮੁੰਡਿਆਂ ਦਾ ਆਪਣਾ ਸਾਰਿਆਂ ਦਾ ਬਹੁਤ ਸਹਿਯੋਗ ਆ ਜੀ ਇਹਨਾਂ ਦਾ।
ਇਹਨਾਂ ਦਾ ਤਾਂ ਮੈਨੂੰ ਦਿਖਦਾ ਸਹਿਯੋਗ ਹੈ ਯਾਰ।
ਤੇ ਇਹ ਮੁੰਡਾ, ਇਹ ਮੁੰਡੇ ਦਾ ਜੀ ਸਾਰਾ ਜਿੰਨਾ ਨਿਊਜ਼ 'ਚ ਖਬਰ ਲਾਉਣੀ ਇਹਦੀ ਡਿਊਟੀ ਆ ਜੀ, ਸਾਡਾ ਗੋਪੀ ਜੀ।
ਹਾਂ, ਅੱਛਾ, ਕਿਹੜੇ ਕਿਹੜੇ ਅਖਬਾਰ ਦੇ ਵਿੱਚ ਇਹਦੀ ਨਿਊਜ਼ ਦਿੰਦਾ?
ਤੇ ਸਾਰਿਆਂ ਤੇ ਅਜੀਤ ਜਿੱਦਾਂ ਹੋ ਗਿਆ, ਟ੍ਰਿਬਿਊਨ ਹੋ ਗਿਆ, ਜਿਹੜਾ ਆਪਣੇ ਸਲਾਹਪੁਰ ਵਾਲੇ ਦਾ ਹੋ ਗਿਆ ਜੀ, ਇਹ ਇਹਦੀ ਡਿਊਟੀ ਹੈ ਜਿਹਨੇ ਖਬਰ ਲਾਉਣਾ।
ਹਾਂ, ਸਪੋਕਸਮੈਨ।
ਇਹ ਮੁੰਡਾ ਜੀ ਸਾਡੀ ਸਾਰਾ ਜਿੰਨਾ ਪ੍ਰਬੰਧ ਹੈ ਜੀ ਇਹਦਾ ਆਪਣਾ ਸਟੇਜ ਦਾ ਤੇ ਮਹਾਰਾਜ ਦਾ ਸਮਾਗਮ ਦਾ ਇਹਦੀ ਜ਼ਿੰਮੇਵਾਰੀ ਹੈ ਜੀ।
ਹਾਂ, ਉਹ ਵੈਰੀ ਗੁੱਡ,
ਇਹ ਸਾਡਾ ਵਾਈਸ ਪ੍ਰਧਾਨ ਹੈ ਜੀ, ਇਹ ਸਾਰਾ ਮੁੰਡਾ ਆਪਣੇ ਨਾਲ ਕੰਮ ਕਾਰ ਕਰਾਉਣਾ, ਜੋ ਕੁਛ ਕਰਨਾ, ਟੀਮਾਂ ਸੈੱਟ ਕਰਨੀ, ਇਹ ਸਾਰੇ ਮੁੰਡੇ ਆਪਣੇ ਨਾਲ।
ਠੀਕ ਹੈ।
ਹੋਰ ਮੁੰਡੇ ਸਾਡੇ ਬਾਹਰ ਗਏ ਆ, ਜਗਤਾਰ ਸਿੰਘ ਜੱਗੀ ਹੋਣੀ ਵੀ ਪੂਰੇ ਸਾਡੇ ਸਪੋਰਟਰ ਆ।
ਉਹ ਹਾਂ, ਮੈਂ ਸਮਝ ਗਿਆ ਮੈਂ ਪਹਿਲਾਂ। ਅੱਛਾ, ਠੀਕ ਹੈ ਠੀਕ ਹੈ ਠੀਕ ਹੈ ਠੀਕ ਠੀਕ ਹੈ ਠੀਕ ਹੈ ਠੀਕ ਹੈ ਠੀਕ ਹੈ ਠੀਕ ਹੈ।
ਹਾਂਜੀ, ਉਹਨੇ ਆਪਣਾ ਮੁੰਡਾ ਭੇਜਿਆ, ਹੁਣ ਆਪ ਵੀ ਆਉਣੇ ਵਾਲਾ।
ਚਲੋ ਜੀ, ਹੁਣ ਥੋੜੀ ਦੇਰ ਤੱਕ ਤੁਹਾਨੂੰ ਮਿਲਦੇ ਹਾਂ ਆਪਾਂ, ਤੁਹਾਨੂੰ ਸਕੂਟਰ ਸਕਾਟਰ ਦਿਖਾਉਂਦੇ ਹਾਂ ਫਿਰ ਆਪਾਂ।
ਹਾਂਜੀ
ਇੱਥੇ ਚੱਲੂਗਾ ਜੀ ਲੰਗਰ ਗਰਾਊਂਡ ਦੇ ਵਿੱਚ, ਇਹਨੂੰ ਚਾਰੇ ਪਾਸੇ ਦੇ ਬਗਲ ਕਰਕੇ ਉਰੇ ਆਪਣੇ ਟੇਬਲ ਵਗੈਰਾ ਲਾ ਦੇਣੇ ਆ। ਚਾਰੇ ਦਿਨ ਆਪਣਾ ਪੰਜ, ਛੇ, ਸੱਤ, ਅੱਠ ਤਰੀਕ ਨੂੰ ਲੰਗਰ ਚੱਲੂਗਾ। ਤੇ ਇਹਦੇ ਨਾਲ ਹੀ ਹੈਗੀ ਹੈ ਸਟੇਜ, ਸਟੇਜ ਸਜ ਗਈ ਹੈ ਜੀ, ਬਹੁਤ ਸੋਹਣੀ ਸਟੇਜ ਸਜੀ ਹੋਈ ਹੈ ਤੇ ਸਾਊਂਡ ਵਗੈਰਾ ਐਨ ਵਧੀਆ ਕਰਿਆ ਵਾ। ਹਾਂ ਗੁਰਪ੍ਰੀਤ, ਚਲੋ ਕੋਈ ਗੱਲ ਨਹੀਂ, ਹੁਣ ਆਪਾਂ ਦੇਖਾਂਗੇ।
ਹਾਂਜੀ ਹਾਂਜੀ, ਐਨ ਪੂਰਾ ਜੀ।
ਮੇਰਾ ਵੀ ਮੈਂ ਅੱਗੇ ਸੁਣਦਾ ਹੁੰਦਾ ਤਾ ਵੀ ਇੱਥੇ ਟੂਰਨਾਮੈਂਟ ਆ, ਮੈਂ ਆਇਆ ਪਹਿਲੀ ਵਾਰ ਆਇਆ, ਮੈਂ ਸਿੱਧੀ ਜੀ ਗੱਲ ਕਹਾਂ ਤੈਨੂੰ, ਠੀਕ ਹੈ ਨਾ ਗੱਲ। ਤੇ ਹੁਣ ਟੂਰਨਾਮੈਂਟ ਤੇਰਾ ਕੈਚ ਕਰਾਂਗੇ ਆਪਾਂ, ਦਿਖਾ ਦਾਂਗੇ ਪਬਲਿਕ ਨੂੰ। ਤੇ ਉਹਦੇ ਲਈ ਵੀਡੀਓ ਤੁਹਾਨੂੰ ਸਾਰਿਆਂ ਨੂੰ ਦੇਖਣੀ ਪੈਣੀ ਹੈ ਜੀ, ਵੀ ਕਿਹਨੂੰ ਸਕੂਟਰ ਦਿੱਤਾ, ਕਿਹਨੂੰ ਬੁਲੇਟ ਦਿੱਤਾ।
ਦੇਸੀ ਘੀ ਵੀ ਦੇਣਾ ਜੀ ਆਪਾਂ,
ਉਹ ਆ ਦੇਖ, ਹੁਣ ਤੈਨੂੰ ਹੌਲੀ ਹੌਲੀ ਚੇਤੇ ਆਉਂਦਾ ਹਾਲਾ ਨਾ। ਫਿਰ ਜਲੇਬੀਆਂ ਵੀ ਦੇਣੀਆਂ ਹੋਣੀਆਂ ਕਿਸੇ ਨੂੰ।
ਦੇਸੀ ਘੀ ਵੀ, ਦੇਸੀ ਦੇਸੀ
ਜਲੇਬੀਆਂ ਜਲੇਬੀਆਂ ਸਾਨੂੰ ਖਿਲਾਉਣੀਆਂ ਇਹਨਾਂ ਨੇ।
ਦੇਸੀ ਬ੍ਰੈਡ ਬ੍ਰੈਡ ਪਕੌੜੇ ਖਾਵਾਂਗੇ।
ਡਾਕਟਰ ਤੂੰ ਕਹਿ ਖਿਲਾਓ ਜਲੇਬੀਆਂ, ਟੀਕੇ ਮੈਂ ਹੀ ਲਾਉਣੇ ਆ। ਆਏ ਹਾਏ ਹਾਏ ਹਾਏ, ਫੇਰ ਤਾਂ
ਦੇਸੀ ਘੀ ਦੇ ਪੱਖੇ ਵੀ ਦੇਣੇ ਆਪਾਂ ਖਿਡਾਰੀਆਂ ਨੂੰ, ਪ੍ਰੈਸਾਂ ਵੀ ਦੇਣੀਆਂ ਜਿਹੜੇ ਛਿੱਕਿਆਂ ਪਰ ਆਊਟ ਕਰੂੰਗੇ।
ਵਾਹ, ਇੱਥੇ ਗੱਲ ਬਣਦੀ ਐ ਸਿੱਕੇ ਵਾਲਾ।
ਤਾਂ ਬਾਈ ਦਾ ਮਨ
ਮੈਂ ਮੈਨੂੰ ਜੇ ਮੈਨੂੰ ਪਹਿਲਾਂ ਪਤਾ ਹੁੰਦਾ, ਇੱਕ ਗੱਲ ਹੈ, ਸਾਡੇ ਟਾਈਮ 'ਚ ਲਾਉਂਦੇ ਹੀ ਨਹੀਂ ਤੇ ਹਰ ਟੂਰਨਾਮੈਂਟ ਵਿੱਚ ਧਰਮੀ ਗੱਲ ਆ, ਝੂਠ ਨਹੀਂ ਬੋਲਦਾ, ਵਿਕਟ ਤੋੜ ਕੇ ਆਉਂਦਾ ਤਾ ਮੈਂ। ਮੇਰੇ ਝੱਲੀਆਂ ਵਾਲਿਆਂ ਨੂੰ ਪੁੱਛ ਕੇ ਦੇਖ ਲਿਓ।
ਤਕੜੇ ਬੰਦੇ ਆ। ਰਾਣਾ ਡੀਜੇ ਆ ਜੀ, ਸਾਰਾ ਡੀਜੇ ਸਟੇਜ ਇਹਦੀ ਆ ਜੀ।
ਅੱਛਾ, ਰਾਣਾ ਸਾਊਂਡ ਇਹ ਕਿੱਥੇ ਬੇਲੇ ਵਾਲਾ ਬਾਈ ਇਹ?
ਹਾਂਜੀ ਰਾਣਾ, ਹਾਂਜੀ, ਇਹਦੀ ਸਾਊਂਡ ਆ ਸਾਰੀ ਡੀਜੇ ਦਾ ਜੀ।
ਉਹ ਮਹਾਰਾਜ, ਤੂੰ ਮੈਨੂੰ ਪਛਾਣਦਾ ਹਨਾ? ਕਿਆ ਹਾਲ ਚਾਲ ਆ ਬਾਦਸ਼ਾਹ?
ਇਹ ਵੀ ਜੀ ਸਾਡੇ ਬਹੁਤ ਟਾਈਮ ਤੋਂ ਲਾਉਂਦਾ, ਪਿਛਲੇ ਸਾਲ ਸਾਡਾ ਹੋਰ ਦਾ ਮੌਕਾ ਤਾਂ, ਪਰ ਇਹ ਗਲ ਪੈ ਗਿਆ, ਅਸੀਂ ਕਿਹਾ ਲਾ ਲਾ ਬਾਈ,
ਨਾ ਨਾ, ਗੱਲ ਨਹੀਂ ਪੈਣਾ ਯਾਰ,
ਇਹ ਕਹਿੰਦਾ ਲਾ ਲਾ ਸੀ ਤਾਂ। ਬਾਕੀ ਪੰਜਾਬ ਦੇ ਪੂਰੇ ਕਮੈਂਟਰ ਆ ਰਹੇ ਨੇ, ਇੰਨੇ ਕਮੈਂਟਰ ਕਿਤੇ ਸੁਣਿਆ ਨਹੀਂ ਹੈਗਾ ਜਿੰਨੇ ਸਾਡੇ ਟੂਰਨਾਮੈਂਟ 'ਚ ਆ ਰਹੇ।
ਕੋਈ ਗੱਲ ਨਹੀਂ। ਉਹ ਕਿਆ ਬਾਤ ਆ,
ਪਤਾ ਨਹੀਂ ਕਿੱਥੇ ਦੇ ਮਹਾਰਾਜ ਦੀ ਕਿਰਪਾ ਹੋ ਗਈ, ਮੈਂ ਕਹਿੰਦਾ ਵੀ ਸੌਣਾ ਹੀ ਦਿੰਦੇ ਰਾਤ ਨੂੰ ਵੀ।
ਆਏ ਹਾਏ ਹਾਏ ਹਾਏ,
ਹਰਸ਼ੀ ਹਰੀਮਾਵਾਰ ਦਾ ਮੇਨ ਕਮੈਂਟਰ ਆਪਣਾ।
ਠੀਕ ਹੈ, ਹਾਂ ਹਾਂ,
ਲਾਈਵ ਵਾਲੇ ਵੀ ਬਹੁਤ ਆ ਜੀ, ਪੰਜਾਬ ਲਾਈਵ, ਚੱਲੂਗਾ ਜੀ ਕਾਸਕੋ, ਤੇ ਸੰਧੂ ਪੇਜ ਚੱਲੂਗਾ, ਤੇ ਰੋਪੜ ਕਾਸਕੋ ਚੱਲੂਗਾ, ਬਲਾਚੌਰ ਕਾਸਕੋ ਤੇ ਪਾਪੜ ਸਮੈਲਪੁਰ ਕਾਸਕੋ, ਸਾਰਿਆਂ ਤੇ ਚੱਲੂਗਾ।
ਠੀਕ ਹੈ, ਠੀਕ ਹੈ, ਠੀਕ ਹੈ। ਵਾਹ, ਇਹਨਾਂ ਦੇ ਲਾਈਵ ਚੱਲੂਗਾ। ਮੈਂ ਤਾਂ ਹਾਲ ਪੁੱਛਣਾ ਤਾਂ ਵੀ ਲਾਈਵ ਕਿਹੜੇ ਤੇ ਚੱਲੂਗਾ, ਲੋਕ ਭਾਈ ਦੇਖ ਲੈਣਗੇ, ਠੀਕ ਹੈ ਨਾ ਗੱਲ?
ਸਾਰਿਆਂ ਦੇ
ਬਿਲਕੁਲ ਸਹੀ ਗੱਲ ਹੈ ਜੀ, ਲਾਈਵ ਦੇਖਣ ਵਾਲੀ ਵੀ ਕੋਈ ਬਹੁਤ ਸਾਰੀ ਦਿੱਕਤ ਆਉਂਦੀਆਂ।
ਹਾਂ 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 ਬਿਲਕੁਲ, ਇਹ ਵੀ ਹੈਗੀ ਹੈ ਗੱਲ। ਤੇ ਬਹੁਤ ਸੋਹਣੀ ਸਟੇਜ ਦਾ ਉਰੇ ਪ੍ਰਬੰਧ ਹੋ ਰਿਹਾ, ਪੱਖਾ ਪੁੱਖਾ ਸਾਰਾ ਕੁਛ।
ਉਹ ਪੱਖੇ ਸਾਰਾ ਕੁਝ ਸਿਸਟਮ
ਚਲੋ ਇਹ ਤਾਂ ਫਿਰ ਹੁਣ ਤੈਨੂੰ ਕਰਨਾ ਹੀ ਪੈਣਾ, ਜਾਂ ਪ੍ਰੋਗਰਾਮ ਇੰਨਾ ਤਕੜਾ ਕਰ ਰਿਹਾ ਬਾਬੇ, ਫਿਰ ਇਹ ਥੋੜ੍ਹਾ ਤੂੰ ਪੱਖਿਆਂ ਦੇ ਵਾਂਝਾ ਰਹਿ ਜਾਊਗਾ। ਫਿਰ ਤਾਂ ਤੈਨੂੰ ਭਾਈ ਕੂਲਰ ਕਲਰ ਲਾਉਣੀ ਚਾਹੀਦੀ ਨਾ।
ਆਹ ਸਟੇਜ ਵੀ ਦੇਖੋ, ਇੰਨੀ ਮੁੱਖ ਮੰਤਰੀ ਸਟੇਜ ਲੰਬੀ ਹੁੰਦੀ ਜਿੰਨੀ ਆਪਾਂ ਲਾ ਰਹੇ।
ਹੈਂ ਵਾਹ, ਮੈਂ ਕਿਹਾ ਮੁੱਖ ਮੰਤਰੀ ਨੂੰ ਫੇਲ ਕਰ ਦੇਣਾ ਆਪਾਂ ਨੇ, ਟੈਨਸ਼ਨ ਹੀ ਨਹੀਂ ਹੈਗੀ ਕੋਈ ਵੀ। ਲੈ ਖਿੱਚ ਕੇ ਰੱਖ ਕੰਮ ਨੂੰ ਫਿਰ। ਅੱਛਾ, ਇਹ ਉਹ ਲੈ ਕੇ ਆਇਆ ਤੇ ਸਟੇਜ ਆ ਤੂੰ ਲੈ ਕੇ ਆਇਆ ਹਨਾ ਹਾਲ, ਫਿਰ ਸਾਊਂਡ ਕੱਲ ਨੂੰ ਲੈ ਕੇ ਆਉਂਗਾ। ਹੈ, ਵੈਰੀ ਗੁੱਡ।
ਮੈਂ ਰਾਤ ਨੂੰ ਅੱਜ ਹੀ ਸੌਂ ਇਹ ਟੈਂਪੂ ਹੈ ਜੀ ਆਪਣਾ, ਪਿੰਡਾਂ 'ਚ ਲੌਸਮੈਂਟ ਕਰੂੰਗਾ।
ਅੱਜ ਲਾ ਦੇਣੀ, ਫਿੱਟ ਕਰ ਦੇਣੀ ਆ। ਅੱਛਾ, ਇਹ ਘੁੰਮੂਗਾ ਟੈਂਪੂ ਹੈ। ਲਓ ਜੀ, ਆ ਪਿੰਡਾਂ ਦੇ ਵਿੱਚ ਟੈਂਪੂ ਘੁੰਮੂਗਾ ਜੀ ਇਹ। ਆ ਇਹਦਾ ਨੰਬਰ ਨੋਟ ਕਰ ਲਓ ਜੀ ਤੁਸੀਂ ਸਾਰੇ ਜਣੇ। ਚਾਹ ਪਾਣੀ ਜ਼ਰੂਰ ਪੁੱਛਿਓ ਇਹਨੂੰ ਆਉਂਦੇ ਜਾਂਦੇ ਨੂੰ। ਇਹ ਵਧੀਆ ਕੰਮ ਕਰਨ ਵਾਸਤੇ ਇਹਨੇ ਕੱਲ ਨੂੰ ਘੁੰਮਣਾ ਭਾਈ ਹੈ, ਕੱਲ ਤੇ ਸ਼ੁਰੂ ਹੋ ਜਾਣਾ ਹੈ।
ਬਿਲਕੁਲ, ਕੱਲ੍ਹ ਤੋਂ ਸ਼ੁਰੂ ਹੋਇਆ।
ਚੱਲੀਏ ਆਪਾਂ ਹੁਣ ਮਾੜਾ ਜਿਹਾ ਚਾਹ ਦਾ ਛਕੀਏ ਲੰਗਰ, ਗੱਡੀ ਲੈ ਚੱਲੀਏ ਨਾਲੇ।
ਆ ਜਾਓ, ਆ ਜਾਓ। ਨਾ ਨਾ ਕੋਈ ਨਾ, ਸਾਹਮਣੇ ਕਰ।
ਗੱਡੀ ਆ ਸਾਹਮਣੇ ਹੀ ਹੈ ਜੀ।
ਚਲ ਬਾ ਠੀਕ ਹੈ ਫਿਰ। ਚਾਬੀ ਤਾਂ ਦੇਖ ਲਓ ਚ ਮੈਂ ਕੱਢ ਲਈ ਕਿ ਨਹੀਂ ਕੱਢ ਲਈ, ਇਹ ਨਹੀਂ ਮੈਨੂੰ ਪਤਾ ਹੁਣ।
ਝੰਡੇ ਵੀ ਦੂਏ ਲਿਆਂਦੇ ਕੈਨੇਡਾ ਅਮਰੀਕਾ ਤੋਂ।
ਆਹ ਕੈਨੇਡਾ ਅਮਰੀਕਾ ਵਾਲੇ ਝੰਡੇ ਲੱਗੂਗੇ ਕੱਲ ਨੂੰ, ਦਿਖਾਵਾਂਗੇ ਵੀ ਤੁਹਾਨੂੰ ਸਾਰੇ ਹੀ ਲੱਗੇ ਹੋਏ। ਹਾਂ, ਸਕੂਟਰਾਂ ਵਾਲਾ ਜਿਹੜਾ ਜ਼ਮਾਨਾ ਏ ਉਹ ਹੁਣ ਖਤਮ ਹੁੰਦਾ ਜਾਂਦਾ, ਪਰ ਸਾਡੇ ਗੁਰਪ੍ਰੀਤ ਭਾਜੀ ਨੇ ਉਹਨੂੰ ਕਾਇਮ ਰੱਖਤਾ ਦੁਬਾਰੇ।
ਹੂੰ।
ਆਹ ਸਕੂਟਰ ਹੈ ਜੀ ਜਿਹੜਾ ਇਨਾਮ ਦੇ ਵਿੱਚ ਦੇਣਾ, ਤੇ ਬਹੁਤ ਵਧੀਆ ਤਿਆਰ ਕੀਤਾ ਗਿਆ। ਤੇ ਤੁਸੀਂ ਦੋ ਸਕੂਟਰਾਂ ਦੀ ਗੱਲ ਕਰ ਰਹੇ ਸੀ।
ਹਾਂਜੀ, ਦੋ ਦੇਣੇ ਆ ਜੀ, ਇੱਕ ਦੂਏ ਦੇ ਪੈਸੇ ਦੇਣੇ ਆਪਾਂ।
ਅੱਛਾ, ਦੂਸਰੇ ਦੇ ਪੈਸੇ ਦੇ ਦੇਣੇ ਆਪਾਂ ਨੇ, ਠੀਕ ਹੈ ਨਾ?
ਹਾਂਜੀ
ਤੇ ਵਧੀਆ ਤਿਆਰ ਕਰਵਾਇਆ ਹੋਇਆ ਸਕੂਟਰ ਪਰ। ਆਹ ਹੈ ਬੁਲਟ ਹੈ
ਹਾਂਜੀ,
ਹਾਂ।
ਇਹ ਕਿਹਨੂੰ ਮੈਨ ਆਫ the series ਕਹਿੰਦੇ ਜਿਹਨੂੰ।
ਇਹ ਮੈਂ ਇਹਨਾਂ ਦਾ ਸੀਰੀਜ਼ ਦੇਣਾ ਜੀ।
ਕਿਆ ਬਾਤ ਹੈ, ਕਿਆ ਬਾਤ ਹੈ। ਚਲੋ ਭਾਈ, ਉਹ ਗੱਲ ਆ ਵੀ ਭਾਈ ਨਵੇਂ ਦੇਣ ਜੋਗੇ ਹਾਲ ਸਾਡੇ ਕੋਲ ਪੈਸੇ ਨਹੀਂ ਹੈਗੇ।
ਹਾਂਜੀ, ਤਾਂ ਫਿਰ ਨਵੇਂ ਵੀ ਦੇ ਦਾਂਗੇ।
ਜਿੱਦਣ ਉਹ ਆ ਗਏ ਨਵੇਂ ਵੀ ਦੇ ਦਿਆ ਕਰਾਂਗੇ, ਐਡੀ ਵੀ ਕੋਈ ਗੱਲ ਨਹੀਂ ਹੈਗੀ, ਹਨਾ? ਤੇ ਜਿਹੜਾ ਕ੍ਰਿਕਟ ਦਾ ਆਪਣਾ ਇਨਾਮ ਹੈ ਪਹਿਲਾ ਉਹ, ਹਾਂ ਇਕਤਾਲੀ ਹਜ਼ਾਰ, ਉਹ ਦੱਸਣਾ ਭੁੱਲ ਗਏ ਸੀਗੇ।
ਅਕਤਾ ਇਕਤਾਲੀ ਹਜ਼ਾਰ ਹੈ ਜੀ,
ਤੇ ਸੈਕੰਡ ਸੈਕੰਡ ਪੱਚੀ ਹਜ਼ਾਰ, ਤੇ ਹੋਰ ਵੀ ਰੱਖੇ ਵੇ ਥਰਡ,
ਪੱਚੀ ਹਜ਼ਾਰ ਜੀ। ਹਾਂਜੀ, ਤੀਆ ਇਕੱਤੀ ਸੌ, ਚੌਥਾ ਇਕੱਤੀ ਸੌ, ਪੰਜਵਾਂ ਇੱਕੀ ਸੌ, ਛੇਵਾਂ, ਸੱਤਵਾਂ, ਅੱਠਵਾਂ, ਨੌਵਾਂ ਗਿਆਰਾਂ ਗਿਆਰਾਂ ਸੌ।
ਫਿਰ ਕਿਸੇ ਨੂੰ ਖਾਲੀ ਮੋੜਨਾ ਹੀ ਨਹੀਂ ਹੈਗਾ।
ਮੋੜਨਾ ਨਹੀਂ, ਜਿਹੜੀ ਲਾਸਟ ਦਿਨ ਟੀਮ ਆਈ ਉਹਨੂੰ ਤੇਲ ਖਰਚਾ ਵੀ ਦਿੱਤਾ ਜਾਊਗਾ।
ਹਲੋ, ਨਹੀਂ ਕੱਲ੍ਹ ਤੇ ਟੂਰਨਾਮੈਂਟ ਸ਼ੁਰੂ ਹੋ ਗਿਆ, ਕਿੰਨੀਆਂ ਕੁ ਟੀਮਾਂ ਹੋ ਗਈਆਂ ਐਂਟਰ ਆਪਣੇ ਕੋਲ ਹੁਣ?
ਆਪਣੇ ਕੋਲ ਜੀ ਲਗਭਗ ਅਸੀਂ ਅੜਤਾਲੀ ਖਿਲਾਉਣੀ ਤੇ ਸਾਡੇ ਕੋਲ ਅਠਾਸੀ ਆ ਚੁੱਕੀਆਂ,
ਉਹ ਤੇਰਾ ਭਲਾ ਹੋ ਜੇ, ਹਲੋ ਡਿੱਗਦਾ
ਤੇ ਅਸੀਂ ਉੱਚੋਂ ਹੀ ਘੱਟ ਕਟਾ ਕੇ ਚੁਰੰਜਾ ਖਿਲਾ ਰਹੇ ਹਾਂ ਜੀ।
ਭਾਈ। ਹਾਂ, ਆਹ ਦੇਖੋ ਜੀ, ਆਹ ਸਮਾਨ ਦੇਣਾ ਹੈ। ਹਲਵਾਈ ਨੂੰ ਹੁਣ ਲੱਗਿਆ ਜੀ ਪਤਾ, ਹਲਵਾਈ ਨੂੰ ਲੱਗਿਆ ਪਤਾ ਵੀ ਚੁਤਾਲੀ ਟੀਮਾਂ ਦੀ ਗੱਲ ਕਰਕੇ ਅਠਾਸੀ ਆ ਗਈਆਂ, ਇਹਨੂੰ ਤਰੇਲੀਆਂ ਲੱਗ ਗਈਆਂ ਹੁਣ।
ਹੈਲੋ,
ਬਾਈ ਕੰਮ ਹੁਣ ਤੈਨੂੰ ਕਰ ਲਿਆ, ਹੁਣ ਤੈਨੂੰ ਕਰਾਉਣਾ ਪੈਣਾ ਸਮਾਨ ਸਾਰਾ ਹੀ।
ਹਾਂ, ਨਹੀਂ ਨਹੀਂ, ਕੋਈ ਨਹੀਂ ਨਹੀਂ, ਕੋਈ ਨਹੀਂ, ਕੋਈ ਨਹੀਂ, ਜਿਹੜਾ ਕੰਮ ਕਰਨਾ ਕਰਨਾ ਹੀ ਹੈ।
ਹੈਂ, ਇਹਦੀਆਂ ਮੱਠੀਆਂ ਬਣਾਉਣੀਆਂ, ਮਟਰੀ।
ਮਟਰੀ ਮਟਰੀ।
ਅੱਛਾ ਅੱਛਾ, ਚਾਹ ਦੇ ਨਾਲ ਜਦੋਂ ਸਰਵ ਕਰਨ ਵਾਲੇ ਜਿਹਨੂੰ ਉਹ ਕਟਰ ਕਹਿ ਦਿੰਦੇ ਹੁੰਦੇ, ਕਟਰ ਕਟਰ। ਹੋਰ ਹੋਰ ਕਿਆ ਕਿਆ ਕਿਹਾ ਇਹਨੇ ਬਣਾਉਣ ਨੂੰ ਤੈਨੂੰ? ਸਾਨੂੰ ਦੱਸ ਦੇ, ਸਾਨੂੰ ਤਾਂ ਦੱਸਦਾ ਨਹੀਂ, ਕਹਿੰਦਾ ਖਾਣ ਪਰੇ ਦੱਸੂਗਾ ਕਹਿੰਦਾ।
ਕੋਈ ਨਹੀਂ, ਕੋਈ ਦੱਸ ਦਾਂਗੇ,
ਹੈਂ, ਉਹ ਸਭ ਇਹ ਵੀ ਨਹੀਂ ਦੱਸਦਾ, ਤਾਂ ਪੱਕਾ ਕਰਿਆ ਹੋਇਆ ਇਹਨੂੰ ਪੱਕਾ।
ਦੱਸ ਦਾਂਗੇ।
ਹਾਂ, ਨਹੀਂ ਮੇਰੇ ਵਰਗਾ ਦੋ ਦਿਨ ਰੋਟੀ ਪਹਿਲਾਂ ਛੱਡ ਦਿੰਦਾ ਵੀ ਉੱਥੇ ਹੀ ਖਾਵਾਂਗੇ ਜਾ ਕੇ, ਹਲਵਾਈ ਨੇ ਬਣਾਉਣੀ ਹੈ।
ਆਹ ਲਿਆਂਦਾ, ਕੱਦੂ ਵੀ ਲਿਆਂਦਾ ਕੱਲ, ਕੱਦੂ ਵੀ।
ਅੱਛਾ, ਕੱਦੂ ਵੀ ਨਹੀਂ ਹੁੰਦਾ ਵੇ, ਲੈ ਬਾਈ ਹੁਣ ਨਹੀਂ ਛੱਡਦਾ।
ਚੱਲੋ ਚਲੋ।
ਪੰਪਕੌਰਨ ਕਿਆ ਕਹਿੰਦੇ ਹੁੰਦੇ ਆ?
ਪੰਪਕਿਨ ਪੰਪਕਿਨ
ਪੰਪਕਿਨ। ਮੈਨੂੰ ਅੰਗਰੇਜ਼ੀ ਵੀ ਨਹੀਂ ਬੋਲਣੀ ਆਉਂਦੀ ਯਾਰ, ਮੈਂ ਕਿਆ ਕਰਾਂ ਹੈਂ। ਤੇ ਬਾਕੀ ਤੁਹਾਨੂੰ ਗੱਲ ਏਦਾਂ ਵੀ ਬਹੁਤ ਵਧੀਆ ਰਹੂਗਾ ਦੇਖਣ ਨੂੰ, ਸਾਰੇ ਜਣੇ ਜ਼ਰੂਰ ਦੇਖਿਓ। ਵੀ ਸਾਡੇ ਇਲਾਕੇ ਦੇ ਤਾਂ ਟੀਮਾਂ ਨੇ ਖੇਲਣਾ ਤਾਂ ਹੈਗਾ ਹੀ ਹੈਗਾ, ਪਰ ਜਿਹੜੀਆਂ ਬਾਹਰੋਂ ਟੀਮਾਂ ਆਉਣੀਆਂ ਉਹਨਾਂ ਨੂੰ ਦੇਖਣ ਵਾਸਤੇ ਅਸੀਂ ਜ਼ਰੂਰ ਪਹੁੰਚਣਾ। ਇਹ ਵੀ ਇੱਕ ਬਹੁਤ ਵੱਡੀ ਮੇਰੇ ਹਿਸਾਬ ਨਾਲ ਪ੍ਰਾਪਤੀ ਹੈ ਵੀ ਜਿਹੜੇ ਤਿੰਨ ਸਟੇਟਾਂ ਤਿੰਨ ਸਟੇਟਾਂ ਤੋਂ ਆ ਰਹੇ ਹੈ,
ਹਾਂਜੀ, ਚਾਰ ਤੋਂ ਰਾਜਸਥਾਨ ਤੋਂ ਵੀ ਆ ਰਿਹਾ ਮੁੰਡਾ ਇੱਕ।
ਚਾਰ, ਹਾਂ ਚਾਰ ਸਟੇਟਾਂ ਦੇ ਖਿਡਾਰੀ ਹੈ ਜਿਹੜੇ ਫਰੀਦ ਪਿੰਡ ਦੇ ਵਿੱਚ ਪਹੁੰਚਣਗੇ ਤੇ ਇੱਥੇ ਆਪਣੇ ਜੌਹਰ ਦਿਖਾਉਣਗੇ। ਤੇ ਬਾਕੀ ਸ਼ਾਇਦ ਬਜ਼ੁਰਗ ਵੀ ਇੱਧਰ ਉੱਧਰ ਏਰੀਏ ਤੋਂ ਆ ਸਕਦੇ ਨੇ। ਉਹ ਉਹ ਖੁੱਲ੍ਹਾ ਸੱਦਾ ਹੈ, ਕੋਈ ਲਿਮਟ ਨਹੀਂ ਹੈਗੀ। ਜਿਹੜੇ ਰੂਲ ਐਂਡ ਰੈਗੂਲੇਸ਼ਨ ਹੈ ਵੀ ਇੱਕ ਪਿੰਡ ਦੀ ਟੀਮ ਹੈ ਜਾਂ ਜੋ ਕੁਝ ਵੀ ਹੈਗਾ, ਜਿਨ੍ਹਾਂ ਨੇ ਵੀ ਕੰਟੈਕਟ ਕਰਨਾ ਹੋਗਾ। ਭਾਜੀ ਤੁਹਾਡਾ, ਹੈਪੀ ਭਾਜੀ, ਨੰਬਰ ਕਿੰਨਾ ਤੁਹਾਡਾ ਭਲਾ?
ਸਤਾਨਵੇਂ ਅੱਠ ਸੌ ਅਠਾਰਾਂ ਜੀ, ਚੁਰੰਜਾ ਛੇ ਬਾਈ,
ਸਤਾਨਵੇਂ ਅੱਠ ਸੌ ਅਠਾਰਾਂ ਚੁਰੰਜਾ ਛੇ ਸੌ ਬਾਈ ਨੰਬਰ।
ਛੇ ਸੌ ਬਾਈ।
ਜੇ ਕੋਈ ਇਹਦੀ ਇਨਫੋਰਮੇਸ਼ਨ ਅੱਜ ਦੇ ਦੋ ਦੋ ਤਿੰਨ ਦਿਨਾਂ ਦੇ ਵਿੱਚ ਲੈਣੀ ਹੋਈ ਤਾਂ ਇਸ ਨੰਬਰ 'ਤੇ ਕਾਲ ਕਰਕੇ ਤੁਸੀਂ ਇਨਫੋਰਮੇਸ਼ਨ ਲੈ ਸਕਦੇ ਹੋ ਕਿਸੇ ਵੀ ਪ੍ਰਕਾਰ ਦੀ ਇਸ ਟੂਰਨਾਮੈਂਟ ਦੇ ਨਾਲ ਰਿਲੇਟਿਵ ਜੋ ਵੀ ਹੈਗੀ ਆ। ਤੇ ਵਧੀਆ ਮੁੰਡਾ ਕੰਮ ਕਰ ਰਿਹਾ। ਇੱਦਾਂ ਦੇ ਮਤਲਬ ਨੌਜਵਾਨ ਮੈਂ ਤਾਂ ਕਹਿੰਦਾ ਹਰ ਪਿੰਡ ਦੇ ਵਿੱਚ ਹੋਣ, ਜਿਹੜੇ ਮਤਲਬ ਕਿ ਸਮਾਜ ਲਈ, ਸਮਾਜ ਨੂੰ ਇੱਕ ਚੰਗੀ ਸੇਧ ਦੇਣ ਦੀ ਕੋਸ਼ਿਸ਼ ਕਰ ਰਹੇ ਨੇ। ਸੋ ਬਹੁਤ ਬਹੁਤ ਧੰਨਵਾਦ ਆ ਤੁਹਾਡਾ ਵੀਡੀਓ ਦੇਖਣ ਦੇ ਲਈ। ਤੇ ਅੱਗੇ ਕਿਹਨੂੰ ਕਿਹਨੂੰ ਇਹ ਮੋਟਰਸਾਈਕਲ ਮਿਲਣਾ, ਸਕੂਟਰ ਮਿਲਣਾ, ਕਿਹਨੂੰ ਕਿਹਨੂੰ ਇਨਾਮ ਲੈ ਕੇ ਜਾਣੇ ਆ ਤੇ ਕੀ ਕੀ ਸਾਡਾ ਹਲਵਾਈ ਭਾਈ ਬਣਾਊਗਾ, ਉਹ ਤੁਹਾਨੂੰ ਅਗਲੇ ਅਗਲੇ ਬਲੌਗਾਂ ਦੇ ਵਿੱਚ ਦਿਖਾਵਾਂਗੇ।
ਤੇ ਇੱਕ ਬੋਰਡ
ਤੇ ਹੈਪੀ ਭਾਜੀ ਵੀ ਕੁਝ ਕਹਿਣਾ ਚਾਹੁੰਦੇ ਹਲ?
ਇੱਕ ਇੱਕ ਬੋਰਡ ਰੱਖਿਆ ਹੋਇਆ ਜੀ ਅਸੀਂ ਉੱਥੇ, ਜਿਹੜਾ ਬੋਰਡ ਪਰ ਸਿੱਧੀ ਉੱਡਦੀ ਬਾਲ ਮਾਰੂੰਗਾ ਇੱਕ, ਉਹਨੂੰ ਇੱਕੀ ਸੌ ਰੁਪਏ ਦਿੱਤਾ ਜਾਊਗਾ।
ਹਾਂ ਹਾਂ, ਨਹੀਂ ਮਤਲਬ ਹੱਥ ਕਾ ਮਾਰਨੀ ਬੱਲੇ ਨਾਲ ਇਹ ਵੀ।
ਨਹੀਂ ਨਹੀਂ, ਬੈਟ ਨਾਲ ਜੀ। ਹਾਂ, ਉਹਨੂੰ ਇੱਕੀ ਸਪੈਸ਼ਲ ਇੱਕੀ ਸੌ ਰੁਪਇਆ, ਤੇ ਹਰੇਕ ਟੀਮ ਨੂੰ ਜਦ ਆਉਂਗੇ ਜੂਸ ਦੀ ਬੋਤਲ, ਤੇ ਜਿੰਨੇ ਖਿਡਾਰੀ ਹੋਣਗੇ ਉਹਨੇ ਕੇਲੇ ਦਿੱਤੇ ਜਾਣਗੇ ਹਰੇਕ ਟੀਮ ਨੂੰ, ਹਰੇਕ ਹਰੇਕ ਟੀਮ ਨੂੰ।
ਅੱਛਾ, ਉਹ ਵੀ ਇੱਕ ਸਪੈਸ਼ਲ ਰੱਖਿਆ ਵਾ ਹੈ। ਹੂੰ ਅੱਛਾ, ਨਾਲ ਨਾਲ ਮਤਲਬ ਫਰੂਟ ਵਗੈਰਾ ਨੂੰ ਹਰ ਇੱਕ ਨੂੰ ਦਿੱਤਾ ਜਾਊਗਾ। ਅਗਲੇ ਦਾ ਮਾਣ ਸਨਮਾਨ ਖਾਣ ਪੀਣ ਦੇ ਵਿੱਚ ਕੋਈ ਉਹ ਨਹੀਂ ਹੈਗੀ ਹਰ।
ਹਾਂ, ਤੇ ਬਾਹਰ ਜਿਹੜਾ ਕੋਈ ਖਿਡਾਰੀ ਕੈਚ ਫੜਦਾ ਉਹਨੂੰ ਵੀ ਅਸੀਂ ਜੂਸ ਦੀ ਬੋਤਲ ਦੇਣੀ ਆ।
ਅੱਛਾ, ਜਿਹੜੇ ਮਤਲਬ ਬਾਹਰ ਕਹਿਣ ਦਾ ਫੇਰ ਤਾਂ ਆਪਾਂ ਆਡੀਅੰਸ ਤਾਂ ਬਣੀ ਹੈ, ਕੁਛ ਤਾਂ ਬਣੂਗਾ ਯਾਰ।
ਹਾਂ,
<laughs> ਜੋ ਦੀ
ਬਾਹਰ ਖੜ ਕੇ ਕੈਚ ਕਰ ਲਾਂਗੇ ਜੇ ਅੰਦਰ ਨਹੀਂ ਵੜਨੇ ਜੋਗੇ। ਹੈਂ, ਆਹ ਮੁੰਡਾ ਵੀ ਕਹਿੰਦਾ ਕੁਛ।
ਉਹ ਦੱਸ ਬੋਲ।
ਜਿਹੜਾ ਪੰਤਾਲੀ ਸਾਲ ਤੋਂ ਉੱਪਰ ਆ ਜੀ, ਉਹ ਅੰਪਾਇਰ ਵੀ ਖੜ ਸਕਦਾ।
ਹਾਂਜੀ, ਹਾਂ, ਇਹ ਭੁੱਲ ਗਿਆ ਸੀ,
ਉਹ ਨਹੀਂ ਮੇਰੀ ਮੈਂ ਅੱਛਾ ਪੰਤਾਲੀ ਸਾਲ ਤੋਂ ਉੱਪਰ ਅੰਪਾਇਰ ਖੜ ਸਕਦਾ, ਮੇਰੀ ਹੁਣ ਚੁਤਾਲੀ ਸਾਲ ਰਹਿ ਗਈ ਯਾਰ।
ਇਹ ਭੁੱਲ ਇਹ ਭੁੱਲ ਗਿਆ ਸੀ।
ਹਾਂ
ਅਸੀਂ ਟੀਮ, ਕੋਈ ਵੀ ਟੀਮ ਦਾ ਪਲੇਅਰ ਖਿਡਾਰੀ ਨਹੀਂ ਅੰਪਾਇਰ ਖਿਡਾਉਣਾ, ਅਸੀਂ ਸਪੈਸ਼ਲ ਆਪਣੇ ਅੰਪਾਇਰ ਕਰੇ ਹੋਏ ਆ, ਤੇ ਜਿਹੜੇ ਪੰਜਾਬ ਦੇ ਪੂਰੇ ਲੈਵਲ ਟੌਪ ਦੇ ਆ, ਉਹ ਸੱਤ ਅੱਠ ਤਰੀਕ ਨੂੰ ਪਹੁੰਚ ਰਹੇ ਆਪਣੇ ਕੋਲ।
ਠੀਕ ਹੈ, ਓਕੇ।
ਬਾਕੀ ਸਾਡੇ ਕੋਲ ਏਰੀਆ ਦਾ ਜਿਹੜੇ ਖਿਡਾਰੀ ਖੇਲ ਚੁੱਕੇ ਆ ਚਾਲੀ ਸਾਲ ਤੋਂ ਉੱਪਰ, ਹਾਂ, ਤੇ ਉਹ ਉਹਨਾਂ ਨੂੰ ਅਸੀਂ ਆਪਣਾ ਸੇਵਾ ਦੇ ਤੌਰ ਤੇ ਅਸੀਂ ਜੋ ਮਰਜ਼ੀ ਖਰਚਾ ਦੇ ਕੇ ਅੰਪਾਇਰੀ ਉਹੀ ਕਰੂੰਗੇ ਜੀ।
ਹਾਂ, ਜਿਨ੍ਹਾਂ ਦਾ ਪਤਾ ਆਈਡੀਆ ਹੈਗਾ ਹੀ ਆਪਾਂ ਨੂੰ ਤਕਰੀਬਨ ਵੀ ਆਹ ਵਧੀਆ ਖੇਲਿਆ ਅੰਪਾਇਰ। ਹਾਂ ਠੀਕ ਹੈ,
ਸਾਡੇ ਪੱਕੇ ਹੈ ਸਾਰਾ, ਅਸੀਂ ਐਨ ਸਿਸਟਮ ਨਹੀਂ ਵੀ ਹਾਕਾਂ ਮਾਰ ਕੇ ਬੁਲਾਓ, ਉਹ ਸਿਸਟਮ ਨਹੀਂ। ਪੱਕਾ ਟੀਮ ਐਨ ਵਧੀਆ ਟੂਰਨਾਮੈਂਟ ਹੋਇਆ ਜਾਊਗਾ। ਆਈ ਪੀ ਐਲ ਨੂੰ ਥੋੜ੍ਹਾ ਜਿਹਾ ਟਾਈਮ ਲੱਗੂਗਾ, ਵੀ ਆ ਹਾਂ
ਹੌਲੀ ਹੌਲੀ ਵੱਧਦਾ ਜਾਂਦਾ। ਦੇਖੋ, ਪਹਿਲੇ ਪਹਿਲਾਂ ਕੁਛ ਤਾਂ ਅੱਜ ਕੁਛ, ਕੱਲ੍ਹ ਨੂੰ ਕੁਛ ਹੋਰ, ਆਉਣ ਵਾਲੇ ਸਮੇਂ ਵਿੱਚ ਹੋਰ ਕੁਛ, ਠੀਕ ਹੈ ਨਾ? ਤੇ ਉਹਦੇ ਉਹਦੇ ਲਈ ਏਕਤਾ ਵਾਲੇ ਬਾਹਲੀ ਜ਼ਿਆਦਾ ਜ਼ਰੂਰੀ ਆ, ਸਭ ਤੋਂ ਮੇਨ ਗੱਲ ਹੈ।
ਜ਼ਰੂਰੀ ਆ। ਹਾਂਜੀ, ਇਹ ਤੇ ਇਹ ਵੀ ਮੁੰਡਾ ਪ੍ਰਧਾਨ ਤਾਂ ਸਾਤੋਂ ਜਦ ਅਸੀਂ ਪਹਿਲਾ ਟੂਰਨਾਮੈਂਟ ਕਰਾਇਆ, ਇਹ ਮੁੰਡਾ ਵਾਈਸ ਪ੍ਰਧਾਨ ਤਾਂ ਇਹ ਵੀ ਕਾਫੀ ਟਾਈਮ ਰਿਹਾ।
ਅੱਛਾ, ਬਾਈਸ ਪਰ ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਵੇਖ ਤੂੰ ਬੈਕ ਫੁੱਟ ਤੇ ਕਿਉਂ ਹੋ ਗਏ?
ਹਾਂਜੀ, ਹਰਜੀਤ ਸਿੰਘ ਜੀ। ਨਹੀਂ ਜੀ, ਬੈਕ ਫੁੱਟ ਇਹਨਾਂ ਦੇ ਕੰਮ ਕਰਦੇ, ਹੁਣ ਸਾਨੂੰ ਨਾਲ ਲੱਗ ਚੱਲਣੇ ਕੁਛ ਥੋੜੇ ਬਾਹਰ ਚਲ ਗਿਆ ਤਾਂ ਥੋੜਾ ਮੁੰਡਾ।
ਹਾਂ, ਕੁਛ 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 ਗੱਲ ਸਮਝ ਗਿਆ। ਓਕੇ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ।
ਹਾਂਜੀ ਹਾਂ, ਬਾਕੀ ਮੇਰੇ ਘਰਦਿਆਂ ਦਾ ਸਹਿਯੋਗ ਬਹੁਤ ਆ ਮੈਨੂੰ, ਸਭ ਤੋਂ ਬੜਾ ਸਭ ਤੋਂ ਬੜਾ
ਚਲੋ ਜੀ, ਕੋਈ ਗੱਲ ਨਹੀਂ ਹੁਣ। ਹਾਂ, ਉਹ ਤਾਂ ਦੇਖਦਾ ਹੀ ਆ ਸਾਰਾ ਕੁਝ ਇੱਥੇ ਖਲਾਰਾ ਪਿਆ ਵਾ। ਨਹੀਂ ਕੌਣ ਕਹਿੰਦੀ ਘਰ ਦੀ, ਮੈਂ ਕਹਿੰਦੀ ਚੱਕ ਇੱਥੇ ਤੇ ਸਮਾਨ ਆਪਣਾ ਹੋਰ ਪਾਸੇ ਦੇਖੋ। ਹੈਂ, ਜਦ ਘਰ ਦੇ ਸਾਰਾ ਸਮਾਨ ਪਿਆ, ਹੋਰ ਕਿਆ ਫਿਰ ਸਹਿਯੋਗ ਹੀ ਹੁੰਦਾ।
ਘਰਦਿਆਂ ਦਾ ਸਹਿਯੋਗ ਬਹੁਤ ਹੈ। ਹਾਂਜੀ ਹਾਂਜੀ।
ਸੋ ਮਿਲਦੇ ਜੀ ਅਗਲੀ ਵੀਡੀਓ ਦੇ ਵਿੱਚ। ਪਰਮਾਤਮਾ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ। ਅਗਲੀ ਵੀਡੀਓ ਤੁਸੀਂ ਤਾਂ ਦੇਖੋਗੇ ਜੇ ਤੁਹਾਨੂੰ ਇਹ ਵੀਡੀਓ 'ਚ ਇੰਟਰਸਟ ਪੈਦਾ ਹੋ ਗਿਆ। ਕਿਹਨੂੰ ਕਿਹਨੂੰ ਕਿਆ ਕਿਆ ਸਮਾਨ ਮਿਲਣਾ ਤੇ ਕਿੱਦਾਂ ਦਾ ਟੂਰਨਾਮੈਂਟ ਚੱਲੂਗਾ, ਆਪਾਂ ਦਿਖਾਉਣ ਦੀ ਪੂਰੀ ਕੋਸ਼ਿਸ਼ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।